ਮੈਨੂੰ ਸਵੇਰੇ ਸਾਜਰੇ ਇੱਕ ਮੈਸੇਜ ਆਇਆ।
ਅੱਛਾ ਜੀ।
ਮੈਨੂੰ ਅਕਸਰ ਦੁਨੀਆ ਦੇ ਮੈਸੇਜ ਆਉਂਦੇ ਨੇ ਤੇ ਮੈਂ ਉਸੇ ਤਰੀਕੇ ਨਾਲ ਈਜ਼ੀਲੀ ਜਾਂ ਮੈਸੇਜ, ਉਹਨੇ ਹਾਈ ਲਿਖਿਆ, ਮੈਂ ਵੀ ਹਾਈ ਲਿਖਤਾ।
ਜੀ ਜੀ ਬਿਲਕੁਲ। ਹਾਂ, ਠੀਕ ਹੈ ਜੀ। ਉਹ ਤਾਂ ਕੁੜੀ ਦੀ ਫੋਟੋ ਲੱਗੀ ਸੀ?
ਤੇ ਹਾਂ, ਉੱਪਰ ਕੁੜੀ ਦੀ ਫੋਟੋ ਲੱਗੀ ਸੀਗੀ।
ਠੀਕ ਹੈ ਜੀ।
ਕਹਿੰਦੇ ਜੀ ਕੌਣ ਬੋਲਦੇ? ਮੈਂ ਕਿਹਾ ਜੀ ਮੈਂ ਕੁਲਵੀਰ ਸਿੰਘ, ਮਤਲਬ ਮੈਂ ਆਪਣਾ ਨਾਮ ਲਿਖ ਕੇ ਭੇਜਤਾ।
ਠੀਕ ਹੈ ਜੀ।
ਓਕੇ, ਉਹਦੀ ਉਸੇ ਟਾਈਮ ਵੀਡੀਓ ਕਾਲ ਆਉਣ ਲੱਗ ਗਈ।
ਅੱਛਾ ਜੀ।
ਮੈਂ ਕਿਹਾ ਵੀ ਬੜੀ ਛੇਤੀ ਵੀਡੀਓ ਕਾਲ ਆਉਣ ਲੱਗ ਗਈ ਆ, ਤੇ ਮੈਂ ਚੱਕੀ ਆ, ਮੈਂ ਕੱਟਤੀ।
ਠੀਕ ਹੈ।
ਨਾਲ ਦੀ ਨਾਲ ਮੈਸੇਜ ਕਰ ਕਰਕੇ ਕਹਿਣਾ ਸ਼ੁਰੂ ਕਰਤਾ ਉਹਨੇ ਵੀ ਤੁਸੀਂ ਬਾਥਰੂਮ 'ਚ ਜਾਓ, ਤੁਸੀਂ ਵੀ ਕੱਪੜੇ ਖੋਲੋ ਆਪਣੇ, ਉਤਾਰੋ ਹਨਾ, ਤੇ ਮੇਰੇ ਨਾਲ ਇਨਵੋਲਵ ਹੋਵੋ।
ਹੈਂ। ਅੱਛਾ। ਹਾਂ
ਸਾਰਾ ਇੱਕ ਸੈੱਲ ਆ, ਇੱਕ ਬਹੁਤ ਵੱਡੀ ਟੀਮ ਆ ਲਗਾ ਉਹ, ਜਿਹਦੀ ਨਾਲ ਦੀ ਨਾਲ ਸਾਈਬਰ ਕ੍ਰਾਈਮ ਵੱਲੋਂ ਤੁਹਾਨੂੰ ਕਾਲਾਂ ਆਉਣ ਲੱਗ ਜਾਂਦੀਆਂ ਨੇ, ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ, ਤੁਸੀਂ ਹੁਣੇ ਇੰਨੀ ਪੇ ਕਰੋ, ਨਹੀਂ ਤੁਹਾਡਾ ਆਹ ਚੱਕ ਲਾਂਗੇ, ਆਹ ਕਰ ਲਾਂਗੇ, ਉਹ ਕਰ ਲਾਂਗੇ।
ਹਾਂ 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 ਹਾਂ।
ਮੈਸੇਜ ਆਉਂਦੇ ਨੇ ਪ੍ਰੋਪਰ ਵੀ ਆਹ ਤੁਹਾਨੂੰ ਨੰਬਰ ਦਿੰਨੇ ਆ, ਮੈਂ ਪ੍ਰੋਪਰ ਤੁਹਾਨੂੰ ਦਊਂਗਾ ਡਿਟੇਲਸ ਇਹਦੀ ਪੂਰੀਆਂ ਸਾਰੀਆਂ, ਤੁਸੀਂ ਨਾਲ ਵੀਡੀਓ ਵੀ ਚਲਾਇਓ।
ਅੱਛਾ। ਹਾਂ।
ਕਰੋੜਾਂ ਰੁਪਏ ਦੀ ਠੱਗੀ ਆ।
ਅੱਛਾ।
ਪਿੱਛੇ ਜੇ ਇੱਕ ਉਹਨੂੰ ਗਾਲਾਂ ਕੱਢਣ ਲੱਗ ਗਿਆ ਕੋਈ ਬੰਦਾ ਵੀ ਤੂੰ, ਅਸੀਂ ਤੈਨੂੰ ਚੰਗੀ ਤਰ੍ਹਾਂ ਜਾਣਦੇ ਆ, ਉਹ ਵੀ ਕਿਉਂ ਤੁਸੀਂ ਲੁੱਟਦੇ ਹੋ, ਕੀ ਤੁਹਾਨੂੰ ਮਿਲਦਾ ਇਹਦੇ ਵਿੱਚ?
ਹਾਂ। ਅੱਛਾ ਜੀ। ਹਾਂ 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 ਹਾਂ, ਉਹ ਚੱਲੀ ਹੈ ਵੀਡੀਓ ਬਹੁਤ।
ਉਹ ਕਹਿੰਦਾ ਤੁਹਾਨੂੰ 3-4 ਕਰੋੜ ਰੁਪਏ ਪਰ ਡੇ ਬਣਦਾ, ਮਤਲਬ ਛੋਟਾ ਬਿਜ਼ਨਸ ਨਹੀਂ ਹੈਗਾ।
ਹਾਂ ਹਾਂ। ਬੱਲੇ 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 ਬੱਲੇ।
ਉਹ ਕਹਿੰਦਾ ਅਸੀਂ ਤਾਂ ਇਹ ਕੰਮ ਨਾ ਕਰਾਂ ਹੋਰ ਕੀ ਕਰੀਏ।
ਹਾਂ।
3-4 ਕਰੋੜ ਰੁਪਏ ਦੀ ਠੱਗੀ ਰੋਜ਼ ਪੰਜਾਬ ਦੇ ਵਿੱਚੋਂ ਲੋਕ ਮਾਰਦੇ ਨੇ। ਤੁਸੀਂ ਕੋਈ ਚੋਰੀ ਨਹੀਂ ਕਰੀ, ਤੁਸੀਂ ਕੋਈ ਬੇਈਮਾਨੀ ਨਹੀਂ ਕਰੀ, ਹਾਂ ਠੀਕ ਆ, ਤੁਹਾਨੂੰ ਇਨਵੋਲਵ ਕਰ ਲਿਆ ਉਹਨੇ, ਉਹ ਕਰ ਲਿਆ, ਕੋਈ ਗੱਲ ਨਹੀਂ।
ਠੀਕ ਹੈ। ਠੀਕ ਹੈ। ਹਾਂ ਹਾਂ।
ਪਰਿਵਾਰ ਨੂੰ ਦੱਸੀਏ ਵੀ ਐਦਾਂ ਕੁਝ ਹੋਇਆ, ਮੈਨੂੰ ਪਤਾ ਨਹੀਂ ਸੀਗਾ ਇਦਾਂ ਮੇਰੇ ਨਾਲ ਹੋ ਗਿਆ, ਤਾਂ ਫਿਰ ਹੁਣ ਤੁਹਾਡਾ ਕੋਈ ਨਹੀਂ।
ਓਕੇ। ਹਾਂ।
ਪਹਿਲੀ ਗੱਲ ਤਾਂ ਉਹਨਾਂ ਨੇ ਪਾਉਣੀ ਨਹੀਂ ਹੁੰਦੀ, ਕਿਉਂਕਿ ਸਾਹਮਣੇ ਕੁੜੀ ਵੀ ਉਹਨਾਂ ਦੀ ਆਪਦੀ ਹੁੰਦੀ ਆ ਉਸ ਚੀਜ਼ ਤੋਂ।
ਉਹ ਡਰਾਉਣੀ ਆ ਉਹ ਇੱਕ ਹਾਂ, ਉਹ ਤਾਂ ਉਹ ਉਹਨਾਂ ਦਾ।
ਜਿਵੇਂ ਹੁਣ ਆਪਾਂ ਪਾਵਾਂਗੇ ਕਿਹੜੀ ਕੁੜੀ ਆ, ਆਪਾਂ ਪਾਵਾਂਗੇ, ਸਗੋਂ ਮੈਂ ਕਹੂੰਗਾ ਤੈਨੂੰ ਵੀ ਆਪਾਂ ਕੁੜੀ ਦੀ ਵੀਡੀਓ ਲਾਓ।
ਹਾਂ ਹਾਂ ਹਾਂ। ਉਹ ਠੀਕ ਹੈ। ਇਹ ਵੀ ਤੁਹਾਡੀ ਗੱਲ ਬਹੁਤ ਵਧੀਆ। ਹਾਂ, ਉਹ ਤੁਸੀਂ ਮੈਨੂੰ ਵੀਡੀਓ ਦਿਓ, ਆਪਾਂ ਵਿੱਚ ਲਾਵਾਂਗੇ।
ਬੜੇ ਇਮਾਨਦਾਰ ਹੋ, ਬੜੇ ਚੰਗੇ ਹੋ, ਦੇਸ਼ ਭਗਤ ਹੋ ਤੁਸੀਂ, ਕਦੋਂ ਤੁਹਾਨੂੰ ਦੇਸ਼ ਦੇ ਦੁਸ਼ਮਣ ਬਣਾ ਦੇਣਾ ਤੁਹਾਨੂੰ ਪਤਾ ਵੀ ਨਹੀਂ ਹੈਗਾ ਮੈਂ ਦੇਸ਼ ਦਾ ਦੁਸ਼ਮਣ ਬਣ ਗਿਆ।
ਹੂੰ। ਠੀਕ ਹੈ ਜੀ। ਕਿਵੇਂ ਮਤਲਬ?
ਉਹ ਕਿਵੇਂ ਕੀ ਕਰਦੇ ਆ, ਇੱਕ ਹੋਰ ਕਾਲ ਆਉਂਦੀ ਆ, ਉਹ ਤੁਹਾਨੂੰ ਪੈਸੇ ਦਿੰਦੇ ਨੇ।
ਹਾਂ ਹਾਂ। ਅੱਛਾ।
ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਵੱਡੇ ਅਫਸਰ ਦੇ ਨਾਲ ਬੈਠਾ ਸੀਗਾ, ਉਹ ਅਫਸਰ ਨੇ ਮੈਨੂੰ ਦੱਸਿਆ, ਕਹਿੰਦਾ ਵੀ ਇੱਦਾਂ ਵੀ ਠੱਗੀਆਂ ਵੱਜਦੀਆਂ ਨੇ, ਉਹ ਸਾਰੀ ਜਾਣਕਾਰੀ ਬਿਲਕੁਲ।
ਇਹ ਜ਼ਰੂਰ ਦੱਸਿਓ।
ਹੁਣ ਜਦੋਂ ਦੋ ਗਿਫਟ ਆ ਜਾਂਦੇ ਨੇ, ਜਦੋਂ ਪੈਸੇ ਵੀ ਆ ਗਏ, ਤੁਹਾਨੂੰ ਗਿਫਟ ਪਹਿਲਾਂ ਵੀ ਆਇਆ ਹੋਇਆ, ਅੱਜ ਫੇਰ ਗਿਫਟ ਆਇਆ, ਅੱਜ ਉਹ ਨਾਲ ਦੀ ਨਾਲੇ ਕਹਿੰਦਾ ਮੈਂ ਤੁਹਾਨੂੰ ਇੱਕ ਗਿਫਟ ਤੈਨੂੰ ਭੇਜਿਆ, ਇੱਕ ਮੇਰਾ ਬੈਸਟ ਫਰੈਂਡ ਹੋਰ ਵੀ ਹੈ ਉਹਨੂੰ ਵੀ ਭੇਜਿਆ, ਇੱਕ ਪਾਰਸਲ ਆਪਣੇ ਕੋਲ ਰੱਖ ਲਾ, ਤੇਰੇ ਨਾਂ ਤੇ ਆ, ਇੱਕ ਪਾਰਸਲ ਉਹਦੇ ਆ, ਉਹਨੂੰ ਪਹੁੰਚਾ ਦੇ, ਉਹਨੂੰ ਸਰਪ੍ਰਾਈਜ਼ ਦੇ ਆ, ਉਹ ਮੇਰਾ ਬੰਦਾ ਖਾਸ ਆ ਤੇ ਉਹ ਤੈਨੂੰ ਕਾਲ ਵੀ ਕਰ ਦੂਗਾ, ਉਹ ਕਰ ਦੂਗਾ।
ਪੈਸੇ ਵੀ ਆ ਗਏ। ਹੂੰ ਹੂੰ ਹੂੰ। ਅੱਛਾ। ਹਾਂ ਹਾਂ। ਹਨਾ। ਹਾਂ। ਅੱਛਾ।
ਹੁਣ ਉਹਦੇ ਵਿੱਚ ਸਮੈਕ ਆ ਗਈ, ਉਹਦੇ ਵਿੱਚ ਹਥਿਆਰ ਆ ਗਿਆ, ਉਹਦੇ ਵਿੱਚ RDX ਆ ਗਈ, ਉਹ 'ਚ ਕੁਝ ਵੀ ਹੋ ਸਕਦਾ।
ਹਾਂ ਹਾਂ ਹਾਂ। ਅੱਛਾ।
ਉਹ ਦੂਸਰੇ ਉਹ 'ਚ ਤੇਰੇ ਵਾਲੇ 'ਚ ਸੇਮ ਉਹੀ ਚੀਜ਼ ਹੋਊਗੀ ਜਿਹੜੀ ਚੀਜ਼ ਤੈਂ ਮੰਗਾਈ ਆ ਜਾਂ ਤੈਂ ਤੈਨੂੰ ਉਹਨੇ ਭੇਜਣੀ ਸੀ ਉਹ ਭੇਜਤੀ, ਪਰ ਦੂਸਰੇ ਡੱਬੇ ਦੇ ਵਿੱਚ ਕੀ ਆ ਉਹ ਉਹਦਾ ਤੈਨੂੰ ਕੁਝ ਨਹੀਂ ਪਤਾ।
ਹਾਂ। ਓਕੇ। ਹਾਂ। ਇਹ।
ਹੁਣ ਤੈਂ ਚੁੱਪ ਚਪੀਤੇ ਗਾਹਾਂ ਪਹੁੰਚਾਤੀ। ਸਾਡੀਆਂ ਇਹ ਵੀ ਡਿਟੇਲਾਂ ਉਹਨਾਂ ਕੋਲ ਜਾਣ ਲੱਗ ਗਈਆਂ ਕਿ ਮੈਂ ਫਾਈਲ ਲਾਈ ਹੋਈ ਆ ਕੋਰਟ ਮੈਰਿਜ ਦੀ, ਸਾਡੀ ਫਾਈਲ ਲੱਗੀ ਹੋਈ ਆ, ਸਾਡੀ ਮੇਰੀ ਘਰ ਵਾਲੀ ਉੱਧਰ ਗਈ ਹੋਈ ਆ, ਹੁਣ ਉਹਨੇ ਪੇਪਰ ਲਾਏ ਹੋਏ ਨੇ ਤੇ ਉਹ ਸਾਡੇ ਘਰਾਂ ਦੇ ਵਿੱਚ ਆਉਂਦੇ ਨੇ ਤੇ ਸਾਨੂੰ ਕਹਿੰਦੇ ਨੇ ਜੀ ਤੁਹਾਡੀ ਫਾਈਲ ਲਈ ਆ, ਪ੍ਰੂਫ ਦਿਖਾਓ ਜੀ ਹੁਣ ਵਿਆਹ ਦੇ।
ਅੱਛਾ। ਹਾਂ ਹਾਂ। ਅੱਛਾ ਅੱਛਾ, ਐਮਬੈਸੀ ਵਾਲੇ ਬਣ ਕੇ ਆਉਂਦੇ ਇੱਕ ਤਰ੍ਹਾਂ ਦੇ।
ਅੰਬੈਸੀ ਵਾਲੇ ਬਣਦੇ ਨੇ, ਉਹ ਤੁਹਾਡੇ ਘਰਾਂ 'ਚ ਆਉਂਦੇ ਨੇ ਤੇ ਉਹ ਤੁਹਾਡੇ ਕੋਲੋਂ ਹੁਣ ਅਕਸਰ ਨੂੰ ਸਾਨੂੰ ਵੀ ਹਮੇਸ਼ਾ ਡਰ ਰਹਿੰਦਾ ਅਸੀਂ ਚਾਹੇ ਕਿੰਨੇ ਹੀ ਸਹੀ ਹੋਈ ਹੈ, ਕਿੰਨੇ ਪੇਪਰ ਸਾਡੇ ਓਕੇ ਹੋਣ, ਵੀ ਕਿਤੇ ਯਾਰ ਗਲਤ ਨਾ ਹੋ ਜਾਵੇ, ਗਲਤੀ ਨਾ ਹੋ ਜਾਵੇ, ਤਾਂ ਅਸੀਂ 20-50 ਹਜ਼ਾਰ ਦੇ ਕੇ ਤੋਰਦੇ ਆ, ਉਹਨਾਂ ਨੂੰ ਮੋੜਦੇ ਆ।
ਠੀਕ ਹੈ। ਅਭੀ ਉਈਓ ਕੋਈ ਪ੍ਰੋਬਲਮ ਨਾ ਆ ਜਾਵੇ ਹਨਾ, ਰਿਫਿਊਜ਼ਲ ਨਾ ਹੋ ਜਾਵੇ ਫਾਈਲ ਹਨਾ। ਹਾਂ, ਖੁਸ਼ ਕਰਕੇ ਤੋਰਦੇ ਆ। ਹਾਂ
ਤੇ ਜੇ ਸਾਡੀ ਹੋਈ ਉਹ ਗਲਤ, ਫਿਰ ਤਾਂ 2-4 ਲੱਖ ਦੀ ਠੱਗੀ ਅਸੀਂ ਖਾਂਦੇ ਹੀ ਖਾਂਦੇ ਆ ਉਹਨਾਂ ਦੇ ਕੋਲੋਂ।
ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਸਿੰਘ ਔਜਲਾ, ਤੁਸੀਂ ਜੁੜੇ ਹੋ ਸ਼ਬਦ ਚੈਨਲ ਦੇ ਨਾਲ। ਅੱਜ ਕਾਫੀ ਗੰਭੀਰ ਮੁੱਦੇ ਤੁਹਾਡੇ ਨਾਲ ਗੱਲਬਾਤ ਕਰਨੀ ਆ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਅੱਜ ਹੋਣਗੇ ਕੁਲਵੀਰ ਸਿੰਘ ਜੀ ਮੁਸਕਾਬਾਦ।
ਸਤਿ ਸ਼੍ਰੀ ਅਕਾਲ।
ਤੇ ਗੱਲਬਾਤ ਇਦਾਂ ਵੀ ਆਪਾਂ ਦੇਖਿਆ ਹੋਣਾ ਤਕਰੀਬਨ ਪਿਛਲੇ ਆਪਾਂ ਕਹਿ ਸਕਦੇ ਹਾਂ 6 ਮਹੀਨਿਆਂ ਤੋਂ ਲਗਾਤਾਰ ਬਾਹਰੋਂ ਇੱਕ ਫੋਨ ਕਾਲਸ ਆਉਂਦੀਆਂ ਨੇ ਜੀ, ਤੁਹਾਡਾ ਮੈਂ ਚਾਚਾ ਬੋਲਦਾ, ਤੁਹਾਡਾ ਮੈਂ ਭਤੀਜਾ ਬੋਲਦਾ, ਤੁਸੀਂ ਮੈਨੂੰ ਪਛਾਣ ਲਿਆ, ਇਦਾਂ ਦੀਆਂ ਕਾਲਾਂ ਆਉਂਦੀਆਂ ਨੇ। ਤੇ ਉਹ ਕਿਸ ਤਰੀਕੇ ਨਾਲ ਫਿਰ ਕਹਿੰਦੇ ਤੁਹਾਨੂੰ ਪੈਸੇ ਭੇਜਣੇ, ਬਹੁਤ ਕੁਝ ਹੁੰਦਾ। ਉਸ ਤੋਂ ਬਾਅਦ ਇੱਕ ਚੀਜ਼ ਹੋਰ ਨਵੀਂ ਚੱਲ ਪਈ ਵੀ ਕਈ ਕੁੜੀਆਂ ਵੀਡੀਓ ਕਾਲ ਕਰਦੀਆਂ ਨੇ ਫੇਸਬੁੱਕ ਤੇ ਜਾਂ WhatsApp ਤੇ ਤੁਹਾਡਾ ਨੰਬਰ ਲੈ ਕੇ ਤੁਹਾਨੂੰ ਵੀਡੀਓ ਕਾਲ ਕਰਦੇ, ਉਸ ਤੋਂ ਬਾਅਦ ਬਲੈਕਮੇਲ ਕਰਦੇ ਆ, ਬਹੁਤ ਕੁਝ ਹੁੰਦਾ। ਖਾਸ ਕਰਕੇ ਜੇ ਦੇਖਿਆ ਜਾਵੇ ਕਹਿੰਦੇ ਵੀ ਟਾਰਗੇਟ ਵੀ ਜਿਹੜਾ ਪੰਜਾਬ ਹੀ ਕੀਤਾ ਜਾ ਰਿਹਾ। ਤਾਂ ਉਹਦੇ ਸੰਬੰਧ ਦੇ ਵਿੱਚ ਅੱਜ ਕੁਲਵੀਰ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਕਿਉਂ ਕੁਲਵੀਰ ਸਿੰਘ ਜੀ ਨੇ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ ਵੀ ਕਿਸ ਤਰੀਕੇ ਨਾਲ ਜਿਹੜੇ ਫੋਨ ਕਾਲਸ ਆਉਂਦੇ ਆ, ਬਚੋ ਵੀ ਕਿੱਦਾਂ ਲੋਕ ਠੱਗੀਆਂ ਦਾ ਸ਼ਿਕਾਰ ਹੋ ਰਹੇ ਨੇ। ਤੇ ਹੁਣ ਵੀ ਇਹਨਾਂ ਦਾ ਮੈਨੂੰ ਫੋਨ ਆਇਆ ਵੀ ਇਹਨਾਂ ਨੂੰ ਹੁਣ ਵੀਡੀਓ ਕਾਲ ਆਈ ਹੈ, ਜਿਹਦੇ ਵਿੱਚ ਗਰਲਜ਼ ਕੁੜੀਆਂ ਨੇ ਕੋਈ ਵੀਡੀਓ ਕਾਲ ਕੀਤੀ ਆ, ਕੁਛ ਇੱਦਾਂ ਬਲੈਕਮੇਲ ਕਰਦੇ ਆ, ਉਹ ਸਾਰੀ ਗੱਲਬਾਤ ਆ ਜੋ ਵੀ ਹੈਗਾ ਕੁਲਵੀਰ ਸਿੰਘ ਜੀ ਨਾਲ ਗੱਲਬਾਤ ਕਰਦੇ। ਕੁਲਵੀਰ ਸਿੰਘ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਰਮਿੰਦਰ, ਕੀ ਹਾਲ ਚਾਲ ਆ?
ਠੀਕ ਠਾਕ ਵੀਰੇ, ਵਧੀਆ ਜੀ।
ਹਾਂ,
ਤੇ ਕੀ ਮੁੱਦਾ ਅੱਜ ਦਾ ਆਪਣਾ? ਜ਼ਰੂਰ ਉਹ ਮੈਂ ਕਹਿੰਦਾ ਵੀ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਮੇਰੇ ਖਿਆਲ ਟਾਰਗੇਟ ਕੀਤਾ ਜਾ ਰਿਹਾ, ਵੀ ਉਹਨੂੰ ਪੂਰਾ ਕਲੀਅਰ ਦੱਸੋ ਕੀ ਗੱਲਬਾਤ ਆ।
ਦੇਖੋ ਪਰਮਿੰਦਰ, ਪਤਾ ਕਹਾਣੀ ਕੀ ਆ?
ਜੀ
ਸਾਡਾ ਪੰਜਾਬ ਨੂੰ ਨਾ ਚਾਰੇ ਪਾਸਿਓਂ ਘੇਰਿਆ ਜਾ ਰਿਹਾ ਲਗਾਤਾਰ, ਕਿਉਂਕਿ ਆਪਾਂ ਲੋਕ ਹੈਗੇ ਆ ਮਿਹਨਤੀ ਲੋਕ, ਸੰਘਰਸ਼ੀ ਲੋਕ, ਕੰਮ ਕਰਨ ਵਾਲੇ ਲੋਕ, ਅਸੀਂ ਮਿਹਨਤ ਕਰਕੇ ਰੋਟੀ ਖਾਣ ਵਾਲੇ ਲੋਕ ਆ।
ਜੀ ਜੀ ਜੀ
ਹੁਣ ਸਾਨੂੰ ਕਿਸੇ ਤਰੀਕੇ ਨਾਲ ਅੱਜ ਦੇ ਟਾਈਮ 'ਚ ਵੀ ਰੋਟੀ ਵੀ ਨਾ ਖਾਂਦੇ ਰਹਿਣ, ਆਵਾਜ਼ਾਰ ਹੋ ਜਾਣ, ਉਸ ਤਰੀਕੇ ਦੀਆਂ ਪਲੈਨਿੰਗਾਂ ਪੂਰਾ ਚੱਲ ਰਹੀ ਆ, ਸਰਕਾਰਾਂ ਵੀ ਕਰ ਰਹੀਆਂ ਨੇ ਇਹਦੇ ਵਿੱਚ।
ਜੀ ਜੀ ਜੀ।
ਕਿਉਂਕਿ ਸਰਕਾਰਾਂ ਦਾ ਮੈਂ ਤਾਂ ਇਹਦੇ ਵਿੱਚ ਰੋਲ ਕਹਿੰਦਾ ਵੀ ਪੂਰਾ ਬਰੋਬਰ ਦਾ ਰੋਲ ਆ, ਕਿਉਂਕਿ ਜਦ ਕਿ ਪਤਾ ਪੰਜਾਬ ਦੇ ਵਿੱਚ ਇਹ ਠੱਗੀਆਂ ਚੱਲ ਰਹੀਆਂ ਨੇ, ਤਾਂ ਅੱਜ ਤੱਕ ਪੰਜਾਬ ਨੂੰ ਸੇਫ ਕਰਨ ਲਈ ਹਜੇ ਤੱਕ ਸਰਕਾਰ ਵੱਲੋਂ ਕੋਈ ਵੀ ਉਪਰਾਲਾ ਨਹੀਂ ਕੀਤਾ ਜਾ ਰਿਹਾ।
ਹਾਂ ਵੀ ਇਹ ਚੀਜ਼ ਚੱਲ ਰਿਹਾ, ਨੰਬਰ ਆਉਂਦੇ ਆ ਹਨਾ, ਫੋਨ ਆਉਂਦੇ ਆ। ਹਾਂ ਠੀਕ ਹੈ ਜੀ।
ਸਾਈਬਰ ਕ੍ਰਾਈਮ ਹੋ ਰਹੇ ਨੇ ਲਗਾਤਾਰ ਵੀ, ਹਾਂ ਵੀ ਅਸੀਂ ਇਸ ਤਰੀਕੇ ਨਾਲ ਕਰੇ।
ਕ੍ਰਾਈਮ ਆ ਜੋ ਹਨਾ। ਹਾਂ ਹਾਂ ਠੀਕ ਹੈ ਜੀ।
ਜਿੱਥੇ ਆਪਾਂ ਤੁਸੀਂ ਪਹਿਲਾਂ ਹੀ ਗੱਲ ਸ਼ੇਕਰ ਕਰੀ ਆ ਕਿ ਪਹਿਲਾਂ ਠੱਗੀਆਂ ਹੁੰਦੀਆਂ ਸੀਗੀਆਂ, ਕਾਲ ਆਉਂਦੀ ਸੀ ਮੈਂ ਤੇਰਾ ਮਾਮਾ ਬੋਲਦਾ, ਮੈਂ ਚਾਚਾ ਬੋਲਦਾ, ਫਿਰ ਕਾਲਾਂ ਆਉਣ ਲੱਗ ਗਈਆਂ ਕਿ ਦੁਬਾਰਾ ਇੱਕ ਕਾਲ ਹੋਰ ਆ ਜਾਂਦੀ ਹੈ ਇੱਦਾਂ ਹੀ, ਤੁਹਾਡਾ ਮਾਮਾ ਚਾਚਾ, ਉਹ ਦਿੰਦੇ ਨੇ ਤੁਹਾਨੂੰ ਪੈਸੇ।
ਜੀ। ਹੂੰ ਹਾਂ ਹਾਂ ਹਾਂ। ਅੱਛਾ ਅੱਛਾ।
ਉਸੇ ਤਰੀਕੇ ਨਾਲ ਇੱਕ ਕੁੜੀਆਂ ਦੀਆਂ ਤੁਹਾਨੂੰ ਫੇਸਬੁੱਕ ਤੇ, WhatsApp ਤੇ ਜਾਂ ਹੋਰ ਤੇ, ਜਿਵੇਂ ਮੇਰਾ ਨੰਬਰ ਆ ਫੇਸਬੁੱਕ WhatsApp ਤੇ ਵੀ ਬੜਾ ਮਸ਼ਹੂਰ ਹੋਇਆ, ਕਿਉਂਕਿ ਮੇਰਾ ਨੰਬਰ ਨੂੰ ਹਰ ਕੋਈ ਜਾਣਦਾ, ਇਸ ਕਰਕੇ ਉਹ WhatsApp number ਮੇਰਾ ਈਜ਼ੀਲੀ ਗਿਆ ਹੋਇਆ ਲੋਕਾਂ ਦੇ ਵਿੱਚ।
ਹਾਂ ਹਾਂ। ਠੀਕ ਹੈ। ਹਾਂ ਬਿਲਕੁਲ ਬਿਲਕੁਲ। ਹਾਂ ਠੀਕ ਹੈ ਜੀ, ਠੀਕ ਹੈ।
ਜਦੋਂ ਈਜ਼ੀਲੀ ਗਿਆ ਹੋਇਆ, ਮੈਂ ਕੁਛ ਕੁ ਦਿਨ ਦੀ ਗੱਲ ਆ, ਮੇਰੇ ਨਾਲ ਮੈਂ ਇੱਥੇ ਹੀ ਘਰੇ ਬੈਠਾ ਸੀਗਾ, ਮੈਨੂੰ ਸਵੇਰੇ ਸਾਜਰੇ ਇੱਕ ਮੈਸੇਜ ਆਇਆ।
ਹਾਂ। ਅੱਛਾ ਜੀ।
ਮੈਨੂੰ ਅਕਸਰ ਦੁਨੀਆ ਦੇ ਮੈਸੇਜ ਆਉਂਦੇ ਨੇ, ਤੇ ਮੈਂ ਉਸੇ ਤਰੀਕੇ ਨਾਲ ਈਜ਼ੀਲੀ ਜਾਂ ਮੈਸੇਜ, ਉਹਨੇ ਹਾਈ ਲਿਖਿਆ, ਮੈਂ ਵੀ ਹਾਈ ਲਿਖਤਾ, ਤੇ ਹਾਂ ਉੱਪਰ ਕੁੜੀ ਦੀ ਫੋਟੋ ਲੱਗੀ ਸੀਗੀ।
ਜੀ ਜੀ ਬਿਲਕੁਲ। ਹਾਂ ਠੀਕ ਹੈ ਜੀ। ਉਹ ਤਾਂ ਕੁੜੀ ਦੀ ਫੋਟੋ ਲੱਗੀ ਸੀ। ਠੀਕ ਹੈ ਜੀ।
ਕਹਿੰਦੇ ਜੀ ਕੌਣ ਬੋਲਦੇ ਹੋ? ਮੈਂ ਕਿਹਾ ਜੀ ਮੈਂ ਕੁਲਵੀਰ ਸਿੰਘ, ਮਤਲਬ ਮੈਂ ਆਪਣਾ ਨਾਮ ਲਿਖ ਕੇ ਭੇਜਤਾ।
ਠੀਕ ਹੈ ਜੀ।
ਓਕੇ, ਉਹਦੀ ਉਸੇ ਟਾਈਮ ਵੀਡੀਓ ਕਾਲ ਆਉਣ ਲੱਗ ਗਈ।
ਅੱਛਾ ਜੀ।
ਮੈਂ ਕਿਹਾ ਵੀ ਬੜੀ ਛੇਤੀ ਵੀਡੀਓ ਕਾਲ ਆਉਣ ਲੱਗ ਗਈ ਆ, ਤੇ ਮੈਂ ਚੱਕੀ ਆ, ਮੈਂ ਕੱਟਤੀ।
ਠੀਕ ਹੈ। ਅੱਛਾ ਜੀ।
ਮੈਂ ਜਿਹੜੀ ਸਮਝ ਗਿਆ, ਮੈਂ ਕਿਹਾ ਵੀ ਇਹ ਕਾਲ ਮੈਨੂੰ ਸਹੀ ਨਹੀਂ ਲੱਗਦੀ ਹੈਗੀ।
ਹੂੰ। ਠੀਕ ਹੈ ਜੀ।
ਤੇ ਮੈਨੂੰ ਦਿਮਾਗ ਦੇ ਵਿੱਚ, ਕਿਉਂਕਿ ਮੈਂ ਲੋਕਾਂ ਕੋਲੋਂ ਸੁਣਦਾ ਹੁੰਦਾ ਸੀਗਾ ਤੇ ਮੈਂ ਅਕਸਰ ਇਹ ਮਜ਼ਾਕ ਕਰਦਾ ਸੀ, ਮੈਂ ਯਾਰ ਤੁਹਾਨੂੰ ਇਹ ਕਾਲ ਆਉਂਦੀ ਨੇ, ਸਾਨੂੰ ਤਾਂ ਕਦੇ ਆਈ ਨਹੀਂ ਹੈਗੀ।
ਹੂੰ।
ਜਿਵੇਂ ਆਪਾਂ ਟੀਚਰ ਜੀ ਨਹੀਂ ਕਰ ਦਿੰਦੇ ਵੀ ਆਪਾਂ ਯਕੀਨ ਨਹੀਂ ਕਰ ਦਿੰਦੇ ਜਿਵੇਂ ਕਿਸੇ ਦੇ ਨੇ ਕਿਸੇ ਦੀ ਯਕੀਨ ਵੀ ਤੁਸੀਂ ਐਵੇਂ ਨਾਲ ਫੁੱਦੂ ਬਣਾਉਂਦੇ ਹੋ।
ਅੱਛਾ। ਹਾਂ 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 ਹਾਂ। ਯਕੀਨ ਜਿਹਾ ਨਹੀਂ ਆਉਂਦਾ ਹੈ ਨਾ ਹੈਗਾ। ਹਾਂ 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 ਹਾਂ।
ਉਹ ਮੈਨੂੰ ਲੱਗਿਆ, ਮੈਂ ਕਿਹਾ ਲੈ ਵੀ ਲੱਗਦਾ ਅੱਜ ਮੇਰੇ ਨਾਲ ਵੀ ਉਹੀ ਗੇਮ ਖੇਡ ਹੋਊਗੀ ਜੋ ਲੋਕਾਂ ਨਾਲ ਹੁੰਦੀ ਆ।
ਅੱਛਾ ਜੀ। ਹਾਂ। ਠੀਕ ਹੈ ਜੀ।
ਤਾਂ ਮੈਂ ਕੀ ਕੀਤਾ, ਮੈਂ ਉਸੇ ਟਾਈਮ ਆਪਣੀ ਵੀ ਉਹ ਸਕਰੀਨਸ਼ਾਟ ਰਿਕਾਰਡਿੰਗ ਜਿਹੜੀ ਹੁੰਦੀ ਆ ਫੋਨ ਦੀ, ਮੈਂ ਵੀ ਸ਼ੁਰੂ ਕਰ ਲਈ।
ਕਰਨ ਲੱਗੇ ਤੁਸੀਂ।
ਮੈਂ ਕਿਹਾ ਵੀ ਚੱਲ ਦੇਖਦੇ ਹਾਂ ਅੱਜ ਕਿੱਥੇ ਕੁ ਤੱਕ ਜਾਂਦੀ ਹੈ ਕਹਾਣੀ।
ਠੀਕ ਹੈ।
ਤੇ ਇਹ ਆ ਉਹ ਮੈਂ ਜਦੋਂ ਸ਼ੁਰੂ ਕਰੀ ਤੇ ਉਹ ਲਗਾ ਉਹ ਕੁੜੀ ਦਾ ਮੈਨੂੰ ਕਾਲ, ਵੀਡੀਓ ਕਾਲ ਆਉਣੀ ਸ਼ੁਰੂ ਹੋ ਗਈ।
ਹਾਂ। ਠੀਕ ਹੈ।
ਜਿਵੇਂ ਹੀ ਵੀਡੀਓ ਕਾਲ ਆਉਣੀ ਸ਼ੁਰੂ ਹੋ ਗਈ, ਉਹਨੇ ਜੀ ਬਿਨਾਂ ਬੋਲਿਆਂ ਬਿਨਾਂ ਉਹਨੇ ਆਪਣੇ ਕੱਪੜੇ ਉਤਾਰਨੇ ਸ਼ੁਰੂ ਕਰਤੇ।
ਅੱਛਾ ਜੀ।
ਤੇ ਉਹ ਮੈਨੂੰ ਨਾਲ ਦੀ ਨਾਲ ਮੈਸੇਜ ਕਰ ਕਰਕੇ ਕਹਿਣਾ ਸ਼ੁਰੂ ਕਰਤਾ ਉਹਨੇ ਵੀ ਤੁਸੀਂ ਬਾਥਰੂਮ 'ਚ ਜਾਓ, ਤੁਸੀਂ ਵੀ ਕੱਪੜੇ ਖੋਲੋ ਆਪਣੇ, ਉਤਾਰੋ ਹਨਾ, ਤੇ ਮੇਰੇ ਨਾਲ ਇਨਵੋਲਵ ਹੋਵੋ ਹਨਾ।
ਹਾਂ। ਅੱਛਾ। ਹਾਂ ਹਾਂ। ਅੱਛਾ, ਉਹ ਪਹਿਲਾਂ ਸੀਗਾ।
ਜਦ ਕਿ ਮੇਰੇ ਦਿਮਾਗ 'ਚ ਉਹ ਚੀਜ਼ਾਂ ਸਾਰੀਆਂ ਚੱਲ ਰਹੀਆਂ ਸੀ ਵੀ ਇਹ ਹਾਂ ਜੇ ਵੀ ਇਹ ਲੋਕ ਕਿਉਂ ਇਦਾਂ ਕਰਦੇ ਨੇ, ਤੇ ਕਿਉਂਕਿ ਜੇ ਮੈਂ ਸਕਰੀਨ ਸ਼ਾਟ ਰਿਕਾਰਡਿੰਗ ਲਾਈ ਹੋਈ ਆ ਤੇ ਉੱਧਰ ਵੀ ਲੱਗੀ ਹੋਊਗੀ ਤੇ ਇਹ ਠੱਗੀਆਂ ਵੱਜਦੀਆਂ ਉਹਨੂੰ ਲਗਾਤਾਰ ਲਗਾਤਾਰ।
ਹਾਂ। ਓਕੇ।
ਮੈਨੂੰ ਉਮੀਦ ਆ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਚੰਗੇ ਘਰਾਂ ਦੇ ਮੁੰਡੇ ਵੀ ਇਸ ਚੀਜ਼ 'ਚ, ਕਿਉਂਕਿ ਤੁਹਾਡਾ ਪਹਿਲਾਂ ਉਹ ਸਟੇਟਸ ਦੇਖਦੇ ਨੇ, ਮਤਲਬ ਉਹ ਕੋਈ ਮਾਤੜ ਨੂੰ ਨਹੀਂ, ਹਾਂ ਪ੍ਰੋਫਾਈਲ ਫੋਟੋ ਤੁਹਾਡੀ ਦੇਖਦੇ ਨੇ, ਚੈੱਕ ਕਰਦੇ ਨੇ ਕਿ ਇਹ ਕਿੰਨੇ ਜੋਗਾ ਹੈਗਾ, ਇਹ ਕਿੱਦਾਂ ਦੀਆਂ ਗੱਡੀਆਂ 'ਚ ਵੀਡੀਓ ਪਾਉਂਦਾ ਜਾਂ ਕਿਵੇਂ ਦੀਆਂ ਪਾਉਂਦਾ।
ਹੂੰ ਹੂੰ। ਹਾਂ ਹਾਂ, ਉਹ ਕਹਿੰਦੇ ਫੇਸਬੁੱਕ ਤੇ ਤੁਹਾਡੀ ਪ੍ਰੋਫਾਈਲ ਫੋਟੋ ਦੇਖ ਲੈਂਦੇ ਨੇ, ਹਨਾ? ਹਾਂ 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 ਹਾਂ। ਅੱਛਾ। ਹਾਂ।
ਉਸ ਤਰੀਕੇ ਨਾਲ ਦੇਖ ਕੇ ਉਹ ਤੁਹਾਡੀ ਇਮੇਜ ਨੂੰ ਦੇਖਦਿਆਂ ਹੋਇਆਂ, ਪੂਰਾ ਧਿਆਨ ਰੱਖਦਿਆਂ ਹੋਇਆਂ ਤੁਹਾਨੂੰ ਕਾਲ ਕਰਦੇ ਨੇ, ਤਾਂ ਕਿ ਜੋ ਤੁਸੀਂ ਆਪਣੀ ਇੱਜ਼ਤ ਨੂੰ ਬਚਾਉਣ ਦੀ ਖਾਤਰ ਪਤਾ ਨਹੀਂ ਕੀ ਕੁਝ ਕਰੇਂਗੇ ਉਹ ਤਾਂ।
ਠੀਕ ਹੈ ਜੀ। ਓਕੇ।
ਔਰ ਫਿਰ ਉਹ ਉਸ ਤੋਂ ਬਾਅਦ ਉਹ ਗੇਮ ਸ਼ੁਰੂ ਹੋ ਜਾਂਦੀ। ਹੁਣ ਮੈਂ ਤਾਂ ਉਹਨੇ ਜੋ ਅਗਲੇ ਸਟੈਪ ਕਰਨ ਨੂੰ ਕਹੇ, ਮੈਂ ਤਾਂ ਉਹ ਪਤਾ ਸੀਗਾ ਮੈਨੂੰ ਵੀ ਮੈਂ ਮਾਰਿਆ ਜਾਊਂਗਾ ਜੇ ਮੈਂ ਅਗਰ ਉਹਦੀ ਕਰਦਾ, ਤਾਂ ਮੈਂ ਉਹਨਾਂ ਕੁ ਸਕਰੀਨਸ਼ਾਟ ਲੈ ਕੇ ਉਹਦਾ ਫੋਨ ਕੱਟਤਾ ਤੇ ਔਰ ਉਹਨੂੰ ਲਿਖਤਾ ਵੀ ਨਾ ਬਾਈ ਤੇਰੀ ਮੈਂ ਸਾਰੀਆਂ ਹਰਕਤਾਂ ਨੂੰ ਸਮਝਦਾ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ।
ਹੂੰ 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 ਹੂੰ। ਠੀਕ ਹੈ ਜੀ।
ਮੈਂ ਉਹਨੂੰ ਲਿਖ ਕੇ ਉਹਨੂੰ ਨਾਲ ਦੀ ਨਾਲੇ ਬਲੌਕ ਮਾਰਤਾ ਉਸ ਕਾਲ ਨੂੰ।
ਹੂੰ। ਇਹ ਕੁਲਵੀਰ ਸਿੰਘ ਜੀ, ਗੱਲ ਤੁਹਾਡੀ ਬਿਲਕੁਲ ਸਹੀ ਆ। ਜੇ ਦੇਖਿਆ ਜਾਵੇ ਤੁਸੀਂ ਸਾਹਮਣੇ ਆ ਗਏ ਫਰੰਟ ਤੇ, ਆਪਾਂ ਆਪਣੇ ਫਰੈਂਡ ਸਰਕਲ ਦੇਖਦੇ ਹਾਂ, ਬਹੁਤ ਸਾਰੇ ਕਹਿੰਦੇ ਨੇ, ਪਰ ਕੋਈ ਆ ਕੇ ਅਵੇਅਰ ਨਹੀਂ ਕਰਦਾ ਵੀ ਵੀਰੋ, ਨੌਜਵਾਨੋ ਬਚੋ, ਇਹ ਚੀਜ਼ ਹੋ ਰਹੀ ਆ।
ਜੀ ਜੀ। ਉਹ ਪਤਾ ਪ੍ਰੋਬਲਮ ਕੀ ਹੁੰਦੀ ਆ ਕਿ ਉਹ ਇਨਵੋਲਵ ਹੋ ਜਾਂਦੇ ਨੇ ਪਹਿਲਾਂ ਪਹਿਲਾਂ ਦਿਮਾਗ 'ਚ ਉਹਨਾਂ ਦੇ ਆਉਂਦੀ ਹੀ ਨਹੀਂ ਗੇਮ, ਕਿਉਂਕਿ ਉਸੇ ਟਾਈਮ ਅਸੀਂ ਕਈ ਵਾਰੀ ਨਾ ਨਹੀਂ ਖੜਕ ਪਾਉਂਦੀ ਸਾਡੇ ਦਿਮਾਗ 'ਚ, ਔੜਦੀ ਨਹੀਂ ਹੈਗੀ।
ਇਨਵੋਲਵ ਹੋ ਜਾਂਦੇ ਨੇ ਉਹ। ਹਾਂ। ਉਸ ਤੋਂ ਬਾਅਦ ਚਲੋ ਇਹ ਮੰਨ ਲਓ ਵੀ ਇਨਵੋਲਵਮੈਂਟ ਹੋ ਜਾਂਦੀ ਹੈ, ਮੁੰਡਾ ਇਦਾਂ ਕੁਝ ਹੋ ਜਾਂਦਾ ਕੁੜੀ ਨਾਲ, ਉਸ ਤੋਂ ਬਾਅਦ ਫਿਰ ਕੀ ਡਿਮਾਂਡ ਹੁੰਦੀ ਹੈ ਉਹਦੀ, ਕੀ ਗੱਲਬਾਤ ਹੁੰਦੀ ਆ?
ਹਾਂ ਜੀ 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 ਜੀ। ਮਤਲਬ ਉਹ ਕਰਦੇ ਨੇ ਉਹ ਸਾਈਬਰ ਕ੍ਰਾਈਮ ਜਦੋਂ ਜਿਹਦੀ ਕਾਲਾਂ ਜਾਣ ਲੱਗ ਜਾਂਦੀਆਂ ਨੇ ਉਹਨਾਂ ਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਉਹ ਸਾਰਾ ਇੱਕ ਸੈੱਲ ਆ, ਇੱਕ ਬਹੁਤ ਵੱਡੀ ਟੀਮ ਆ ਲਗਾ ਉਹ, ਜਿਹਦੀ ਨਾਲ ਦੀ ਨਾਲ ਸਾਈਬਰ ਕ੍ਰਾਈਮ ਵੱਲੋਂ ਤੁਹਾਨੂੰ ਕਾਲਾਂ ਆਉਣ ਲੱਗ ਜਾਂਦੀਆਂ ਨੇ, ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ, ਤੁਸੀਂ ਹੁਣੇ ਇੰਨੀ ਪੇ ਕਰੋ, ਨਹੀਂ ਤੁਹਾਡਾ ਆਹ ਚੱਕ ਲਾਂਗੇ, ਆਹ ਕਰ ਲਾਂਗੇ, ਉਹ ਕਰ ਲਾਂਗੇ।
ਹਾਂ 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 ਹਾਂ।
ਮੈਸੇਜ ਆਉਂਦੇ ਨੇ ਪ੍ਰੋਪਰ ਵੀ ਆਹ ਤੁਹਾਨੂੰ ਨੰਬਰ ਦਿੰਨੇ ਆ, ਮੈਂ ਪ੍ਰੋਪਰ ਤੁਹਾਨੂੰ ਦਊਂਗਾ ਡਿਟੇਲਸ ਇਹਦੀ ਪੂਰੀਆਂ ਸਾਰੀਆਂ, ਤੁਸੀਂ ਨਾਲ ਵੀਡੀਓ ਵੀ ਚਲਾਇਓ ਤੇ ਨਾਲ ਨਾਲ ਤੁਸੀਂ ਆ ਸਾਰਾ ਕੁਝ ਕੀ ਕੀ ਤੁਹਾਨੂੰ ਡਾਕੂਮੈਂਟ ਆਉਂਦੇ ਨੇ, ਕੀ ਕੀ ਤੁਹਾਨੂੰ ਉਹਨਾਂ ਦੇ ਮੈਸੇਜ ਆਉਂਦੇ ਨੇ, ਉਹ ਵੀ ਤੁਸੀਂ ਉਹ ਨਾਲ ਦੀ ਨਾਲ ਉਹਦੇ ਵਿੱਚ ਚਲਾਏਂਗੇ ਤਾਂ ਦਿਖਾਏ ਉਹ ਲੋਕਾਂ ਨੂੰ ਵੀ ਕੀ ਕੀ ਤੁਹਾਨੂੰ ਮੈਸੇਜ ਆਉਂਦੇ ਨੇ, ਕਿਵੇਂ ਕਿਵੇਂ ਤੁਹਾਨੂੰ ਇਹ ਡਿਟੇਲਸ ਆਉਂਦੀਆਂ, ਸਾਰੀ ਡਿਟੇਲਸ ਆਪਾਂ ਦਵਾਂਗੇ ਨਾਲ ਨਾਲ।
ਅੱਛਾ। ਹਾਂ। ਬਿਲਕੁਲ ਬਿਲਕੁਲ। ਹਾਂ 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 ਹਾਂ। ਕਹਿੰਦੇ ਬਹੁਤ ਨੌਜਵਾਨ ਨੇ ਪਤਾ ਨਹੀਂ ਕਿੰਨੇ ਕਿੰਨੇ ਹਜ਼ਾਰ ਰੁਪਏ ਲੁੱਟ ਕੇ ਲੈ ਗਏ ਉਹਨਾਂ ਤੋਂ।
ਲੱਖਾਂ ਮੇਰੇ ਸਰਕਲ ਦੇ ਵਿੱਚ ਦੋ ਤਿੰਨ ਮੁੰਡਿਆਂ ਦੇ ਨਾਲ ਇਦਾਂ ਹੋਈ ਆ, ਤੇ ਹੁਣ ਮੈਂ ਉਹਨਾਂ ਨੂੰ ਕਹੀ ਹੈ ਗੱਲ, ਮੈਂ ਕਿਹਾ ਵੀ ਮਿੱਤਰ ਪਿਆਰਿਓ ਘਬਰਾਓ ਨਾ, ਘਬਰਾਓ ਨਾ, ਹਾਂ ਵੀ ਘਬਰਾਓ ਨਾ, ਕਿਉਂਕਿ ਰੀਜ਼ਨ ਕੀ ਆ, ਤੁਸੀਂ ਕੋਈ ਚੋਰੀ ਨਹੀਂ ਕਰੀ,
ਹਾਂ ਜੀ। ਅੱਛਾ, ਇਹ ਗੱਲ ਜ਼ਰੂਰ ਦੱਸੋ। ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ।
ਤੁਸੀਂ ਕੋਈ ਬੇਈਮਾਨੀ ਨਹੀਂ ਕਰੀ। ਹਾਂ ਠੀਕ ਆ, ਤੁਹਾਨੂੰ ਇਨਵੋਲਵ ਕਰ ਲਿਆ ਉਹਨੇ, ਉਹ ਕਰ ਲਿਆ, ਕੋਈ ਗੱਲ ਨਹੀਂ।
ਹਾਂ ਹਾਂ
ਪਹਿਲਾਂ ਆਪਣੇ ਪਰਿਵਾਰ ਨੂੰ ਦੱਸੋ। ਅੱਜ ਮੈਂ ਇੰਟਰਵਿਊ ਵੀ ਸੁਣ ਰਿਹਾ ਸੀ, ਇੱਕ ਵਧੀਆ ਪੱਤਰਕਾਰ ਵੀ ਲੱਗਿਆ ਹੋਇਆ ਸੀ, ਇਸ ਵਿਸ਼ੇ ਦੇ ਉੱਤੇ ਗੱਲ ਕਰਨ ਲੱਗਿਆ ਸੀਗਾ।
ਹਾਂ, ਬਹੁਤ ਜ਼ਰੂਰੀ ਵਿਸ਼ਾ ਜੀ ਇਹ।
ਹਾਂ, ਵਿਸ਼ਾ ਜ਼ਰੂਰੀ ਵਿਸ਼ਾ, ਆਪਾਂ ਆਪਣੇ ਪਰਿਵਾਰ ਨੂੰ ਦੱਸੀਏ ਵੀ ਇੱਦਾਂ ਕੁਝ ਹੋਇਆ, ਮੈਨੂੰ ਪਤਾ ਨਹੀਂ ਸੀਗਾ ਇੱਦਾਂ ਮੇਰੇ ਨਾਲ ਹੋ ਗਿਆ।
ਹਾਂ, ਓਕੇ। ਹਾਂ,
ਤਾਂ ਫਿਰ ਹੁਣ ਤੁਹਾਡਾ ਕੋਈ ਨਹੀਂ। ਪਹਿਲੀ ਗੱਲ ਤਾਂ ਉਹਨਾਂ ਨੇ ਪਾਉਣੀ ਨਹੀਂ ਹੁੰਦੀ, ਕਿਉਂਕਿ ਸਾਹਮਣੇ ਕੁੜੀ ਵੀ ਉਹਨਾਂ ਦੀ ਆਪਦੀ ਹੁੰਦੀ ਆ ਉਸ ਚੀਜ਼ ਤੋਂ।
ਉਹ ਡਰਾਉਣੀ ਆ ਉਹ ਇੱਕ ਹਾਂ, ਉਹ ਤਾਂ ਉਹ ਉਹਨਾਂ ਦਾ।
ਜਿਵੇਂ ਹੁਣ ਆਪਾਂ ਪਾਵਾਂਗੇ ਕਿਹੜੀ ਕੁੜੀ ਆ, ਆਪਾਂ ਪਾਵਾਂਗੇ।
ਹਾਂ ਹਾਂ ਹਾਂ, ਉਹ ਠੀਕ ਹੈ।
ਸਗੋਂ ਮੈਂ ਕਹੂੰਗਾ ਤੈਨੂੰ ਵੀ ਆਪਾਂ ਕੁੜੀ ਦੀ ਵੀਡੀਓ ਲਾਓ, ਕਿਹੜੀ ਕੁੜੀ ਸੀਗੀ ਮੇਰੇ ਸਾਹਮਣੇ।
ਇਹ ਵੀ ਤੁਹਾਡੀ ਗੱਲ ਬਹੁਤ ਵਧੀਆ। ਹਾਂ, ਉਹ ਤੁਸੀਂ ਮੈਨੂੰ ਵੀਡੀਓ ਦਿਓ, ਆਪਾਂ ਵਿੱਚ ਲਾਵਾਂਗੇ। ਠੀਕ ਹੈ। ਸੋ ਦੋਸਤੋ, ਵੀਰੋ ਬਣ ਕੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਯਾਰ ਕਿਸੇ ਨੂੰ ਕਾਲ ਆਵੇ ਹੀ ਨਾ।
ਹਾਂ ਹਾਂ ਹਾਂ
ਜਿਵੇਂ ਇਹਨਾਂ ਨੇ ਕਿਹਾ ਵੀ ਠੀਕ ਆ, ਸਾਡੀਆਂ ਸਰਕਾਰਾਂ ਨੂੰ ਪਤਾ ਕਿਉਂ ਇੱਕ ਨੰਬਰ ਆਉਂਦਾ, ਇੱਕ ਵੀਡੀਓ ਆਈਡੀ ਬਲੌਕ ਕਰਨ, ਕੁਝ ਵੀ ਕਰ ਸਕਦੇ ਨੇ, ਪਤਾ ਨਹੀਂ ਕਿਉਂ ਨਹੀਂ ਕਰ ਰਹੀਆਂ ਸਰਕਾਰਾਂ।
ਹਾਂ।
ਤੇ ਦੂਸਰਾ ਮੁੱਦਾ, ਜਿਵੇਂ ਤੁਸੀਂ ਕਹਿੰਦੇ ਚਾਰ ਤਰ੍ਹਾਂ ਦੀਆਂ ਠੱਗੀਆਂ ਜਿਹੜੀਆਂ ਵੱਜ ਰਹੀਆਂ ਨੇ, ਤੇ ਆਪਾਂ ਦੂਸਰੀ ਹੁਣ ਮੁੱਦੇ ਤੇ ਗੱਲ ਕਰੀਏ।
ਮੈਂ ਕਹਿੰਦਾ ਜੀ ਕਿੰਨੀਆਂ ਹੀ ਵੀਡੀਓ ਮੈਂ ਪਾ ਚੁੱਕਿਆ, ਤੁਸੀਂ ਦੱਸ ਚੁੱਕੇ ਹੋ, ਹੋਰ ਦੁਨੀਆ ਨੇ ਦੱਸੀਆਂ ਨੇ ਕਿ ਕਾਲਾਂ ਆ ਰਹੀਆਂ ਨੇ, ਸਾਨੂੰ ਰਿਸ਼ਤੇਦਾਰ ਬਣ ਕੇ ਪੈਸੇ ਦੇਣ ਵਾਲੀਆਂ ਗੱਲਾਂ ਹੋ ਰਹੀਆਂ ਨੇ ਵੀ ਅਸੀਂ ਤੁਹਾਡੇ ਨਾਲ ਉਹ 'ਤੇ ਕਰੋੜਾਂ ਰੁਪਏ ਦੀ ਠੱਗੀ ਆ।
ਹਾਂ ਹਾਂ ਹਾਂ, ਠੀਕ ਹੈ। ਹਾਂ, ਅੱਛਾ,
ਪਿੱਛੇ ਜੇ ਇੱਕ ਉਹਨੂੰ ਗਾਲਾਂ ਕੱਢਣ ਲੱਗ ਗਿਆ ਕੋਈ ਬੰਦਾ ਵੀ ਅਸੀਂ ਤੈਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਉਹ ਵੀ ਕਿਉਂ ਤੁਸੀਂ ਲੁੱਟਦੇ ਹੋ, ਕੀ ਤੁਹਾਨੂੰ ਮਿਲਦਾ ਇਹਦੇ ਵਿੱਚ।
ਹਾਂ, ਅੱਛਾ ਜੀ। ਹਾਂ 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 ਹਾਂ, ਉਹ ਚੱਲੀ ਹੈ ਵੀਡੀਓ ਬਹੁਤ।
ਉਹ ਕਹਿੰਦਾ ਤੁਹਾਨੂੰ 3-4 ਕਰੋੜ ਰੁਪਏ ਪਰ ਡੇ ਬਣਦਾ, ਮਤਲਬ ਛੋਟਾ ਬਿਜ਼ਨਸ ਨਹੀਂ ਹੈਗਾ।
ਹਾਂ ਹਾਂ, ਬੱਲੇ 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 ਬੱਲੇ।
ਉਹ ਕਹਿੰਦਾ ਅਸੀਂ ਤਾਂ ਇਹ ਕੰਮ ਨਾ ਕਰਾਂ ਹੋਰ ਕੀ ਕਰੀਏ।
ਹਾਂ,
3-4 ਕਰੋੜ ਰੁਪਏ ਦੀ ਠੱਗੀ ਰੋਜ਼ ਪੰਜਾਬ ਦੇ ਵਿੱਚ ਉਹ ਲੋਕ ਮਾਰਦੇ ਨੇ, ਹਜੇ ਤੱਕ ਅਣਜਾਣ ਲੋਕ ਨੇ।
ਹੂੰ ਹੂੰ,
ਦੂਸਰੀ ਇੱਕ ਸਭ ਤੋਂ ਵੱਡੀ ਵੀਰੇ, ਇਹ ਤਾਂ ਕੁਝ ਵੀ ਨਹੀਂ, ਤੁਹਾਡਾ ਪੈਸਾ ਲੁੱਟ ਕੇ ਲੈ ਜਾਣਗੇ ਨਾ, ਕੋਈ ਦਿੱਕਤ ਨਹੀਂ, ਪੈਸਾ ਫੇਰ ਕਮਾਇਆ ਜਾ ਸਕਦਾ।
ਹਾਂ, ਹੂੰ, ਠੀਕ ਹੈ।
ਸਭ ਤੋਂ ਵੱਡੀ ਠੱਗੀ ਤਾਂ ਉਦੋਂ ਵੱਜਦੀ ਆ ਜਦੋਂ ਤੁਹਾਡੇ ਰਿਸ਼ਤਿਆਂ ਦੀ ਠੱਗੀ ਵੱਜਦੀ ਆ, ਜਦੋਂ ਤੁਹਾਨੂੰ ਜਮਾਂ ਹੀ ਬਰਬਾਦ ਕਰਨ ਵਾਲੀ ਗੱਲ ਵੱਜਦੀ ਆ।
ਹੂੰ ਹੂੰ ਹੂੰ, ਠੀਕ ਹੈ।
ਹੁਣ ਉਹ ਕੀ ਆ, ਤੁਸੀਂ ਬਹੁਤ ਸ਼ਰੀਫ ਹੋ, ਬੜੇ ਇਮਾਨਦਾਰ ਹੋ, ਬੜੇ ਚੰਗੇ ਹੋ, ਦੇਸ਼ ਭਗਤ ਹੋ ਤੁਸੀਂ।
ਹੂੰ, ਠੀਕ ਹੈ ਜੀ।
ਕਦੋਂ ਤੁਹਾਨੂੰ ਦੇਸ਼ ਦੇ ਦੁਸ਼ਮਣ ਬਣਾ ਦੇਣ, ਕਦੋਂ ਤੁਹਾਨੂੰ ਦੇਸ਼ ਦੇ ਤੁਸੀਂ ਉਹ ਬਣ ਜਾਓ, ਤੁਹਾਨੂੰ ਪਤਾ ਵੀ ਨਹੀਂ ਹੈਗਾ ਮੈਂ ਦੇਸ਼ ਦਾ ਦੁਸ਼ਮਣ ਬਣ ਗਿਆ।
ਹਾਂ, ਕਿਵੇਂ ਮਤਲਬ?
ਉਹ ਕਿਵੇਂ ਕਰਦੇ ਆ, ਇੱਕ ਹੋਰ ਕਾਲ ਆਉਂਦੀ ਆ, ਉਹ ਤੁਹਾਨੂੰ ਪੈਸੇ ਦਿੰਦੇ ਨੇ।
ਹਾਂ ਹਾਂ, ਅੱਛਾ,
ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਵੱਡੇ ਅਫਸਰ ਦੇ ਨਾਲ ਬੈਠਾ ਸੀਗਾ, ਉਹ ਅਫਸਰ ਨੇ ਮੈਨੂੰ ਦੱਸਿਆ, ਕਹਿੰਦਾ ਵੀ ਇੱਦਾਂ ਵੀ ਠੱਗੀਆਂ ਵੱਜਦੀਆਂ ਨੇ, ਉਹ ਸਾਰੀ ਜਾਣਕਾਰੀ ਬਿਲਕੁਲ।
ਇਹ ਜ਼ਰੂਰ ਦੱਸਿਓ। ਹਾਂ,
ਉਹ ਵੀ ਤੁਹਾਨੂੰ ਸੇਮ ਕਾਲ ਉੱਦਾਂ ਹੀ ਆਉਂਦੀ ਹੈ ਜਿਵੇਂ ਕਾਲਾਂ ਰਿਸ਼ਤੇਦਾਰ ਬਣ ਕੇ ਤੁਹਾਨੂੰ ਕਰਦੇ ਨੇ।
ਅੱਛਾ, ਠੀਕ ਹੈ ਜੀ।
ਹੁਣ ਉਹ ਕਹਿੰਦੇ ਵੀ ਦੇਖ ਵੀਰੇ, ਤੂੰ ਭੁਲੇਖਾ ਖਾ ਗਿਆ, ਅਸੀਂ ਉੱਦਾਂ ਦਾ ਨਹੀਂ ਹੈਗਾ, ਮੈਂ ਜਿਹੜਾ ਤੂੰ ਸਮਝਦਾ ਹੋਵੇਂ, ਜਿਹੜੀ ਤੈਨੂੰ ਪੈਸੇ ਖੋਹਣ ਵਾਲੀ ਠੱਗੀ ਆ, ਤੂੰ ਹੁਣੇ ਦੱਸ ਆਪਣਾ ਅਕਾਊਂਟ ਨੰਬਰ, ਤੈਨੂੰ ਮੈਂ ਹੁਣੇ ਪੈਸੇ ਪਾਉਣ ਲੱਗਿਆ।
ਹੂੰ, ਅੱਛਾ,
ਤੂੰ ਅਕਾਊਂਟ ਨੰਬਰ ਛੱਡ, ਤੂੰ ਫਲਾਣੀ ਜਗ੍ਹਾ ਪਹੁੰਚ, ਕਿਹੜਾ ਸ਼ਹਿਰ ਆ ਤੇਰਾ, ਇਹ ਆ ਵੈਸਟਰਨ ਯੂਨੀਅਨ ਦੇ ਵਿੱਚ ਆਧਾਰ ਕਾਰਡ ਦੇ ਕੇ ਹੁਣੇ ਤੇਰੇ ਨਾਂ ਦੇ ਉੱਤੇ ਪੈਸੇ ਬਣ ਗਏ।
ਠੀਕ ਹੈ। ਹਾਂ ਹਾਂ,
ਉਹ 'ਚ 20-50 ਹਜ਼ਾਰ ਰੁਪਈਆ ਤੁਰੰਤ ਠਾਹ ਦੇ ਕੇ ਅਗਲੇ ਦੇ ਅਕਾਊਂਟ ਦੇ ਨਾਂ ਦੇ ਉੱਤੇ ਮਾਰ ਦੇਣ।
ਹੂੰ,
ਤੂੰ ਆਧਾਰ ਕਾਰਡ ਦੇ ਕੇ ਵੈਸਟਰਨ ਯੂਨੀਅਨ ਦੇ ਵਿੱਚ ਪਹੁੰਚਣਾ ਤੇ ਪੈਸੇ ਲੈ ਲੈਣੇ ਨੇ।
ਅੱਛਾ, ਓਕੇ।
ਬੰਦੇ ਨੂੰ ਬੜਾ ਯਕੀਨ ਹੋ ਜਾਂਦਾ, ਲੱਗਦਾ ਮੈਂ ਤਾਂ ਹੁਣ ਤੱਕ ਸੁਣਿਆ ਵੀ ਠੱਗੀਆਂ ਪੈਸੇ ਖੋਹਦੇ ਨੇ ਸਾਤੋਂ, ਇਹ ਦੇਣ ਵਾਲਾ ਬੰਦਾ ਹੈਗਾ ਯਾਰ, ਐਡਾ ਕਿਹੜਾ ਹੋਵੇ ਹੀ ਸੱਚੀ।
ਖੋਹਦੇ ਨੇ ਤਾਂ ਹਾਂ, ਦੇਣ ਵਾਲਾ ਖਬਰ ਨਹੀਂ ਕੋਈ ਰਿਸ਼ਤੇਦਾਰ ਹੋਵੇ ਹੀ, ਕੋਈ ਦੂਰਦਾਰ ਦਾ ਹੋਵੇ।
ਹਾਂ ਕੋਈ ਹੋਵੇ ਸਾਧ ਨਾ ਬਾਪੂ ਨੇ ਵਰਤੀ ਹੋਵੇ, ਨਹੀਂ ਕਿਸੇ ਨਾਲ ਵਰਤਦਾ ਤੇ ਬੰਦਾ ਚੰਗਾ ਸੀਗਾ, ਚਲੋ ਮਾੜੇ ਚੰਗੇ ਦਿਨ ਚੱਲਦੇ ਰਹਿੰਦੇ ਨੇ, ਤੇ ਉਹ ਬੰਦੇ ਨੂੰ ਯਕੀਨ ਹੋ ਜਾਂਦਾ।
ਹਾਂ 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 ਹਾਂ, ਠੀਕ, ਹਾਂ, ਜੀ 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 ਜੀ,
ਫਿਰ ਅਗਲਾ ਹੀ ਉਹ ਤੇਰੇ ਕੋਲ ਫੋਨ ਕਿਹੜਾ?
ਹਾਂ, ਸਿੰਪਲ ਆ।
ਅਗਲਾ ਕਹਿੰਦਾ ਜੀ ਮੇਰੇ ਕੋਲ ਫੋਨ ਐਂਡਰੋਇਡ ਰੱਖਿਆ ਹੋਇਆ।
ਹਾਂ
ਉਹ ਲੈ ਲੈ ਮੇਰਾ ਤੇ ਦੋਹਤਾ, ਮੇਰਾ ਭਾਣਜਾ, ਮੇਰਾ ਭਰਾ ਹੈ, ਅਗਲਾ ਉੱਪਰ ਰੱਖ, ਮੈਂ ਤੈਨੂੰ ਹੁਣੇ ਭੇਜਦਾ।
ਹਾਂ, ਐਪਲ ਵਾਲਾ ਚੱਕ। ਹਾਂ ਹਾਂ, ਅੱਛਾ,
ਉਹ ਫਿਰ ਗਿਫਟ ਆ ਜਾਂਦਾ। ਫਿਰ ਉਹ ਬੰਦਾ ਗਿਫਟ ਲੈ ਕੇ ਆਉਂਦਾ, ਜਾ ਕੇ ਦੇਖਦਾ, ਖੋਲ ਕੇ ਡੱਬਾ, ਚਾਅ ਚੜ ਜਾਂਦਾ ਵੀ ਭੈਣ ਜੋ ਮੈਨੂੰ ਤਾਂ ਐਪਲ ਫੋਨ ਆ ਗਿਆ, ਮੇਰਾ ਬਾਪੂ ਦਾ ਕਦੇ ਮੈਨੂੰ ਐਪਲ ਊਈਆਂ ਨਾ ਲੈ ਕੇ ਦਿੰਦਾ ਸਾਰੀ ਉਮਰ, ਵੀ ਇਹਦਾ ਰਿਸ਼ਤੇਦਾਰ ਸਾਡਾ ਕੋਈ ਖਾਸ ਆ।
ਕਿਆ ਬਾਤ। ਅੱਛਾ, ਹੂੰ ਹੂੰ,
ਫਿਰ ਉਹ ਅਗਲੀ ਵਾਰੀ ਤੁਹਾਨੂੰ ਫਿਰ ਗਿਫਟ ਭੇਜਦਾ।
ਹੁਣ ਉਹਦੇ ਗਿਫਟ ਦੋ ਹੋ ਜਾਂਦੇ ਨੇ।
ਕਮਾਲ ਏ ਕਰਤੀ ਹੋ ਗਏ, ਹਾਂ, ਪੈਸੇ ਵੀ ਆ ਗਏ।
ਹੁਣ ਜਦੋਂ ਦੋ ਗਿਫਟ ਆ ਜਾਂਦੇ ਨੇ, ਜਦੋਂ ਪੈਸੇ ਵੀ ਆ ਗਏ, ਤੁਹਾਨੂੰ ਗਿਫਟ ਪਹਿਲਾਂ ਵੀ ਆਇਆ ਹੋਇਆ, ਅੱਜ ਫੇਰ ਗਿਫਟ ਆਇਆ।
ਹੂੰ ਹੂੰ ਹੂੰ।
ਅੱਜ ਉਹ ਨਾਲ ਦੀ ਨਾਲੇ ਕਹਿੰਦਾ ਮੈਂ ਤੁਹਾਨੂੰ ਇੱਕ ਗਿਫਟ ਤੈਨੂੰ ਭੇਜਿਆ, ਇੱਕ ਮੇਰਾ ਬੈਸਟ ਫਰੈਂਡ ਹੋਰ ਵੀ ਆ, ਉਹਨੂੰ ਵੀ ਭੇਜਿਆ, ਇੱਕ ਪਾਰਸਲ ਆਪਣੇ ਕੋਲ ਰੱਖ ਲਾ, ਤੇਰੇ ਨਾਂ ਤੇ ਆ, ਇੱਕ ਪਾਰਸਲ ਉਹਦੇ ਆ, ਉਹਨੂੰ ਪਹੁੰਚਾ ਦੇ, ਉਹਨੂੰ ਸਰਪ੍ਰਾਈਜ਼ ਦੇ ਆ, ਉਹ ਮੇਰਾ ਬੰਦਾ ਖਾਸ ਆ ਤੇ ਉਹ ਤੈਨੂੰ ਕਾਲ ਵੀ ਕਰ ਦੂਗਾ, ਉਹ ਕਰ ਦੂਗਾ।
ਅੱਛਾ। ਹਾਂ ਹਾਂ। ਉਹਨੂੰ ਸਰਪ੍ਰਾਈਜ਼ ਦੇ ਆ, ਹਨਾ? ਹਾਂ। ਅੱਛਾ।
ਹੁਣ ਉਹਦੇ ਵਿੱਚ ਸਮੈਕ ਆ ਗਈ, ਉਹਦੇ ਵਿੱਚ ਹਥਿਆਰ ਆ ਗਿਆ, ਉਹਦੇ ਵਿੱਚ RDX ਆ ਗਈ, ਉਹ 'ਚ ਕੁਝ ਵੀ ਹੋ ਸਕਦਾ।
ਹਾਂ ਹਾਂ ਹਾਂ। ਅੱਛਾ।
ਉਹ ਦੂਸਰੇ ਉਹ 'ਚ ਆ। ਤੇਰੇ ਵਾਲੇ 'ਚ ਸੇਮ ਉਹੀ ਚੀਜ਼ ਹੋਊਗੀ, ਜਿਹੜੀ ਚੀਜ਼ ਤੈਂ ਮੰਗਾਈ ਆ ਜਾਂ ਤੈਨੂੰ ਉਹਨੇ ਭੇਜਣੀ ਸੀ ਉਹ ਭੇਜਤੀ, ਪਰ ਦੂਸਰੇ ਡੱਬੇ ਦੇ ਵਿੱਚ ਕੀ ਆ ਉਹ ਉਹਦਾ ਤੈਨੂੰ ਕੁਝ ਨਹੀਂ ਪਤਾ।
ਹਾਂ। ਓਕੇ। ਹਾਂ। ਇਹ
ਹੁਣ ਤੈਂ ਚੁੱਪ ਚਪੀਤੇ ਗਾਹਾਂ ਪਹੁੰਚਾਤੀ।
ਠੀਕ ਹੈ।
ਹੁਣ ਉਹਦੇ ਨਾਲ ਕੋਈ ਕ੍ਰਾਈਮ ਹੋ ਗਿਆ ਜਾਂ ਕੁਝ ਹੋ ਗਿਆ ਤਾਂ ਉਹਦੀ ਲੜੀ ਚੱਲ ਕੇ ਤੇਰੇ ਤੱਕ ਆਉਣੀ ਆ।
ਹਾਂ। ਹੂੰ।
ਜਦੋਂ ਤੇਰੇ ਤੱਕ ਆਉਣੀ ਆ ਤਾਂ ਤੈਨੂੰ ਪੁੱਛਿਆ ਜਾਣਾ ਵੀ ਇਹ ਕਿੱਥੋਂ ਆਏ, ਤਾਂ ਤੈਂ ਆਪਣਾ ਜ਼ਿਕਰ ਕਰਨਾ ਵੀ ਮੇਰਾ ਇੱਕ ਰਿਸ਼ਤੇਦਾਰ ਆ ਜੀ, NRI ਆ।
ਠੀਕ ਹੈ ਜੀ। ਹਾਂ, ਉਹ ਭੇਜ ਰਹੇ, ਹਾਂ ਹਾਂ।
ਅੱਲਾ ਕਹਿੰਦਾ ਇੱਕ ਤਾਂ ਤੇਰਾ ਰਿਸ਼ਤੇਦਾਰ ਆ, ਉੱਪਰੋਂ ਤੈਨੂੰ ਪੈਸੇ ਵੀ ਭੇਜਦਾ, ਇਹਦਾ ਮਤਲਬ ਤੂੰ ਇਨਵੋਲਵ ਆ, ਤੂੰ ਸ਼ਰੀਫ ਆ, ਨਿਹਾਇਤੀ ਇਮਾਨਦਾਰ ਬੰਦਾ, ਨਿਹਾਇਤੀ ਦੇਸ਼ ਭਗਤ ਬੰਦਾ, ਪਰ ਤੂੰ ਅੱਜ ਲੁਕ ਨਹੀਂ ਸਕਦਾ।
ਹੂੰ। ਹਾਂ, ਅਨਬਾਲ ਵਾ। ਬਿਲਕੁਲ।
ਤੇਰੇ ਲਿੰਕ ਅਮਰੀਕਾ, ਕੈਨੇਡਾ ਜਾਂ ਹੋਰ ਕੰਟਰੀਆਂ ਦੇ ISIS ਜਾਂ ਹੋਰ ਜਥੇਬੰਦੀਆਂ ਨਾਲ ਤੇਰੇ ਜੁੜ ਚੁੱਕੇ ਨੇ।
ਹੂੰ। ਹਾਂ। ਓਕੇ।
ਤੂੰ ਗਾਹਾਂ ਤੇਰਾ ਸਰਕਲ ਕੁਛ ਨਹੀਂ ਹੈਗਾ, ਪਰ ਤੂੰ ਸਾਰਿਆਂ ਨਾਲੋਂ ਸਿਰੇ ਦਾ ਦੁਨੀਆ ਦੇ ਵਿੱਚ ਤੇਰਾ ਨਾਮ ਆ ਚੁੱਕਿਆ।
ਹਾਂ। ਅੱਛਾ ਜੀ।
ਹੁਣ ਇਹ ਇਦਾਂ ਦੀਆਂ ਠੱਗੀਆਂ ਲਗਾਤਾਰ ਵੱਜ ਰਹੀਆਂ।
ਇਹ ਵੀ ਤੁਹਾਡੀ ਨੌਲੇਜ ਕਿਸੇ ਨਾਲ ਹੋਇਆ ਜਾਂ ਤੁਹਾਨੂੰ ਪੁਲਿਸ ਅਫਸਰ ਨੇ ਦੱਸਿਆ ਕਿਸੇ ਨੇ?
ਹਾਂ, ਨਹੀਂ, ਇਹ ਪੁਲਿਸ ਅਫਸਰ ਨੇ ਮੈਨੂੰ ਦੱਸੀ ਇਹ ਗੱਲ, ਜਾਣਕਾਰੀ ਦਿੱਤੀ ਆ ਤੇ ਵੀ ਭਾਈ ਇਦਾਂ ਵੀ ਹੋਣ ਲੱਗ ਗਿਆ ਸਪੈਸ਼ਲ, ਕਿਉਂਕਿ ਉਹਨਾਂ ਨੇ ਇੱਕ ਬੰਦਾ ਅਰੈਸਟ ਕੀਤਾ, ਮੁੰਡਾ ਅਰੈਸਟ ਕੀਤਾ, ਤੇ ਉਸ ਅਰੈਸਟ ਦੇ ਵਿੱਚ ਦੌਰਾਨ ਇਹ ਦੱਸਿਆ, ਜਦ ਕਿ ਇਹ ਸਰਕਾਰਾਂ ਨੂੰ ਪਤਾ ਲੱਗ ਚੁੱਕਿਆ ਵੀ ਇਦਾਂ ਹੋ ਰਿਹਾ, ਸਾਡੇ ਨੌਜਵਾਨਾਂ ਨਾਲ ਇਦਾਂ ਹੋ ਰਿਹਾ, ਫਿਰ ਵੀ ਨੌਜਵਾਨ ਹੀ ਚੱਕੇ ਜਾ ਰਹੇ ਨੇ।
ਹਾਂ। ਓਕੇ। ਹਾਂ। ਓਕੇ। ਹੂੰ ਹੂੰ
ਨਾ ਕਿ ਇਹ ਨਹੀਂ ਹੈਗਾ ਕਿ ਉਹ ਬੰਦੇ ਫੜੇ ਜਾਣ ਜਿਹੜੇ ਬੰਦੇ ਇਦਾਂ ਦੇ ਕ੍ਰਾਈਮ ਕਰਦੇ ਨੇ, ਉਹਨਾਂ ਦੇ ਪਿੱਛੇ ਨੇ।
ਹੂੰ। ਕਰਦੇ ਨੇ।
ਤੀਸਰੀ ਠੱਗੀ ਇੱਕ ਹੋਰ ਜਿਹੜੀ ਹੈਗੀ ਆ ਕਿ ਅੱਜ ਦੇ ਟਾਈਮ ਦੇ ਵਿੱਚ ਆਈਲਟ ਕਰਕੇ ਜਾਂ ਮੈਰਿਜਾਂ ਕਰਕੇ ਲੋਕ ਬਾਹਰ ਜਾ ਰਹੇ ਨੇ।
ਹਾਂ। ਹੂੰ। ਜੀ ਬਿਲਕੁਲ, ਹਾਂ।
ਜਿਹੜੇ ਤਾਂ ਆਈਲਟ ਕਰਕੇ ਬਿਨਾਂ ਮੈਰਿਜ ਤੋਂ ਜਾ ਰਹੇ ਨੇ, ਉਹਨਾਂ ਦੀ ਕੋਈ ਸ਼ਾਇਦ ਇਦਾਂ ਦੀ ਪਰੇਸ਼ਾਨੀ ਨਹੀਂ ਹੋਣੀ, ਪਰ ਜਿਹੜੇ ਕੋਰਟ ਮੈਰਿਜ ਕਰਾ ਕੇ, ਮੰਨ ਲਓ ਕੁੜੀ ਆਈਲਟ ਵਾਲੀ ਲੱਭ ਲਈ ਜਾਂ ਮੁੰਡਾ ਆਈਲਟ ਵਾਲਾ ਹੈਗਾ, ਕੁੜੀ ਵਾਲਿਆਂ ਨੇ ਪੈਸੇ ਲਾਤੇ, ਇਦਾਂ ਕਰਦੇ ਨੇ, ਉਹ ਤਕਰੀਬਨ ਇਹ ਸਮਝੌਤੇ ਜਿਹੇ ਤਰੀਕੇ ਨਾਲ, ਅੱਧੇ ਵਿਆਹ ਤਾਂ ਸਮਝੌਤੇ ਜਿਹੇ ਤਰੀਕੇ ਨਾਲ ਹੋ ਰਹੇ ਨੇ ਕਿ ਤੁਸੀਂ ਜੀ ਸਾਡੇ ਨਾਲ ਹੋਣਾ।
ਠੀਕ ਹੈ ਜੀ। ਅੱਛਾ। ਜੀ। ਹਾਂ ਹਾਂ ਹਾਂ। ਠੀਕ ਹੈ ਜੀ, ਠੀਕ ਹੈ, ਹਾਂ। ਹਾਂ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹਦੀ ਜਿਹੜੀ ਫਾਈਲ ਲੱਗੀ ਹੋਈ ਆ, ਉਹ ਫਾਈਲ ਲੀਕ ਕਿੱਥੋਂ ਹੁੰਦੀ ਆ ਕਿ ਇਹਨਾਂ ਇਹਨਾਂ ਬੰਦਿਆਂ ਦੀਆਂ ਫਾਈਲਾਂ ਲੱਗੀਆਂ ਹੋਈਆਂ ਨੇ।
ਹਾਂ ਹਾਂ।
ਉਹ ਘਰਾਂ ਦੇਖੋ ਕਿੱਥੇ ਤੱਕ ਉਹਨਾਂ ਦੀ ਚੇਨ ਸਿਸਟਮ ਹੋਣੀ ਆ।
ਓਕੇ। ਜੀ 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 ਜੀ।
ਅਸੀਂ ਸੋਚਦੇ ਹੁੰਦੇ ਸੀ ਅੱਗੇ ਆਧਾਰ ਕਾਰਡ ਇਹ ਸਿਰਫ ਸਾਨੂੰ ਕਾਲ ਆਉਂਦੀਆਂ ਦੀ ਵੀ ਲੋਨ ਲੈ ਲਓ, ਲੋਨ ਲੈ ਲਓ, ਅਸੀਂ ਕਹਿੰਦੇ ਸਾਡੀ ਡਿਟੇਲਸ ਇਹਨਾਂ ਕੋਲ ਕਿਵੇਂ ਪਹੁੰਚ ਜਾਂਦੀ ਆ, ਬੈਂਕ ਡਿਟੇਲ ਸਾਡੀ ਕਿਵੇਂ ਪਹੁੰਚ ਜਾਂਦੀ ਆ।
ਹੂੰ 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 ਹੂੰ। ਤਕਸੀਮ ਤੁਸੀਂ, ਹਾਂ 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 ਹਾਂ। ਜੀ।
ਹੁਣ ਉਹ ਸਾਡੀਆਂ ਇਹ ਵੀ ਡਿਟੇਲਾਂ ਉਹਨਾਂ ਕੋਲ ਜਾਣ ਲੱਗ ਗਈਆਂ ਕਿ ਮੈਂ ਫਾਈਲ ਲਾਈ ਹੋਈ ਆ ਕੋਰਟ ਮੈਰਿਜ ਦੀ, ਸਾਡੀ ਫਾਈਲ ਲੱਗੀ ਹੋਈ ਆ, ਸਾਡੀ ਮੇਰੀ ਘਰ ਵਾਲੀ ਉੱਧਰ ਗਈ ਹੋਈ ਆ, ਹੁਣ ਉਹਨੇ ਪੇਪਰ ਲਾਏ ਹੋਏ ਨੇ, ਤੇ ਉਹ ਸਾਡੇ ਘਰਾਂ ਦੇ ਵਿੱਚ ਆਉਂਦੇ ਨੇ ਤੇ ਸਾਨੂੰ ਕਹਿੰਦੇ ਨੇ ਜੀ ਤੁਹਾਡੀ ਫਾਈਲ ਲਈ ਆ, ਪ੍ਰੂਫ ਦਿਖਾਓ ਜੀ ਹੁਣ ਵਿਆਹ ਦੇ।
ਅੱਛਾ। ਹਾਂ ਹਾਂ। ਅੱਛਾ। ਅੱਛਾ, ਐਮਬੈਸੀ ਵਾਲੇ ਬਣ ਕੇ ਆਉਂਦੇ ਇੱਕ ਤਰ੍ਹਾਂ ਦੇ।
ਅੰਬੈਸੀ ਵਾਲੇ ਬਣਦੇ ਨੇ ਉਹ ਤਕਰੀਬਨ, ਲਾ ਕਦੇ ਫਰਾਂਸ ਦੇ ਆ ਗਏ ਅੰਬੈਸੀ ਚੋਂ, ਕਦੇ ਕੈਨੇਡਾ ਦੀ ਆ ਗਈ, ਕੋਈ ਕਿਸੇ ਦੀ ਆ ਗਈ, ਜਿੱਦਾਂ ਦਾ ਦੇਸ਼ 'ਚ ਤੁਸੀਂ ਫਾਈਲ ਲਾਈ ਹੋਈ ਆ ਉਸ ਤਰੀਕੇ ਦੀ ਤੁਹਾਡੇ ਘਰਾਂ 'ਚ ਆਉਂਦੇ ਨੇ।
ਹਾਂ। ਕੈਨੇਡਾ ਤੋਂ ਆ ਗਏ, ਕਦੋਂ ਆਸਟ੍ਰੇਲੀਆ ਤੋਂ ਆ ਗਏ, ਹੈ ਨਾ? ਠੀਕ ਹੈ ਜੀ। ਠੀਕ ਹੈ।
ਤੇ ਉਹ ਤੁਹਾਡੇ ਕੋਲੋਂ ਹੁਣ ਅਕਸਰ ਨੂੰ ਸਾਨੂੰ ਵੀ ਹਮੇਸ਼ਾ ਡਰ ਰਹਿੰਦਾ, ਅਸੀਂ ਚਾਹੇ ਕਿੰਨੇ ਹੀ ਸਹੀ ਹੋਈ ਹੈ, ਕਿੰਨੇ ਪੇਪਰ ਸਾਡੇ ਓਕੇ ਹੋਣ, ਵੀ ਕਿਤੇ ਯਾਰ ਗਲਤ ਨਾ ਹੋ ਜਾਵੇ, ਗਲਤੀ ਨਾ ਹੋ ਜਾਵੇ, ਤਾਂ ਅਸੀਂ 20-50 ਹਜ਼ਾਰ ਦੇ ਕੇ ਤੋਰਦੇ ਆ ਉਹਨਾਂ ਨੂੰ, ਮੋੜਦੇ ਆ।
ਹੂੰ ਹੂੰ। ਅਭੀ ਊਂ ਕੋਈ ਪ੍ਰੋਬਲਮ ਨਾ ਆ ਜਾਵੇ, ਹੈ ਨਾ? ਰਿਫਿਊਜ਼ਲ ਨਾ ਹੋ ਜਾਵੇ ਫਾਈਲ, ਹੈ ਨਾ? ਹਾਂ। ਖੁਸ਼ ਕਰਕੇ ਤੋਰਦੇ ਆ, ਹਾਂ।
ਤੇ ਜੇ ਸਾਡੀ ਹੋਈ ਉਹ ਗਲਤ, ਫਿਰ ਤਾਂ 2-4 ਲੱਖ ਦੀ ਠੱਗੀ ਅਸੀਂ ਖਾਂਦੇ ਹੀ ਖਾਂਦੇ ਆ ਉਹਨਾਂ ਦੇ ਕੋਲੋਂ।
ਹਾਂ।
ਫਿਰ ਉਹ ਸਾਨੂੰ ਵਾਰ-ਵਾਰ ਤੰਗ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਚੋਂ ਮਲਾਈ ਨਿਕਲੀ ਜਾਣੀ ਹੈ, ਕਿਉਂਕਿ ਇਹ ਗਲਤ ਨੇ, ਸਮਝ ਗਏ ਨਾ।
ਅੱਛਾ। ਹਾਂ। ਹੂੰ।
ਅਸੀਂ ਕਿਤੇ ਉਹ ਸਰਕਾਰ ਦੀ ਮਦਦ ਨਹੀਂ ਲੈਂਦੇ। ਪਰ ਮਦਦ ਲਈਏ ਵੀ ਕੀ? ਜੇ ਅਸੀਂ ਸਰਕਾਰ ਕੋਲ ਜਾਈਏ ਵੀ ਤਾਂ ਕਹਿੰਦੇ ਤੁਸੀਂ ਅਵੇਅਰ ਹੋਵੋ, ਤੁਸੀਂ ਅਵੇਅਰ ਹੋਵੋ, ਤੁਸੀਂ ਉਹ ਸਿਆਣੇ ਹੋਵੋ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਅਵੇਅਰ ਹੋਣਾ ਕਿਸੇ ਵੀ ਤਰੀਕੇ ਨਾਲ।
ਹੂੰ। ਠੀਕ ਹੈ ਜੀ। ਅਵੇਅਰ ਹੋਵੋ, ਕਈ ਕਹਿੰਦੇ ਅਵੇਅਰ ਹੋ ਜਾਓ, ਹਾਂ ਇਹ ਕਹਿੰਦੇ ਨੇ। ਹਾਂ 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 ਹਾਂ। ਹੂੰ।
ਸੋ ਸਾਡਾ ਮੇਰੀ ਤੁਹਾਡੀ ਸਾਰਿਆਂ ਦੀ ਪਰਮਿੰਦਰ ਇਹੀ ਕੋਸ਼ਿਸ਼ ਹੁੰਦੀ ਆ ਕਿ ਆਪਾਂ ਜੇ ਅਗਰ ਮੈਨੂੰ ਕੁਝ ਪਤਾ ਲੱਗਦਾ, ਮੈਂ ਦੇਖੋ ਮੈਂ ਚਿੱਟਾ ਨੰਗਾ ਕਿਉਂ ਹੋਇਆ, ਮੈਨੂੰ ਕਿਉਂ ਆਪਣੀ ਵੀਡੀਓ ਦਿਖਾਉਣੀ ਪੈ ਰਹੀ ਆ, ਕਿਉਂ ਵੀ ਭਾਈ ਮੈਂ ਦਿਖਾ ਦੇਣਾ, ਚਲੋ ਭਾਈ ਜੇ ਕਿਸੇ ਹੋਰ ਨੇ ਨਹੀਂ ਦਿਖਾਉਣੀ, ਕਿਉਂਕਿ ਮੈਂ ਅਵੇਅਰ ਸੀ।
ਜੀ। ਹੂੰ। ਪਤਾ ਲੱਗਦਾ। ਜੀ। ਹਾਂ ਹਾਂ। ਜੀ।
ਮੈਂ ਜਿੰਨਾ ਕੁ ਮੈਂ ਆਪਣੇ ਆਪ ਨੂੰ ਸੇਫ ਰੱਖ ਕੇ ਜਿੰਨੀ ਵੀਡੀਓ ਮੈਂ ਉਹ ਬਣਾ ਸਕਿਆ ਮੈਂ ਉਨੀ ਬਣਾ ਲਈ ਤੇ ਮੈਂ ਦੱਸ ਦੇਣੀ ਆ।
ਹੂੰ। ਉਹ ਤੁਸੀਂ ਬਣਾ ਲਈ। ਹਾਂ
ਹੁਣ ਬਹੁਤ ਸਾਰੇ ਲੋਕ ਮੇਰੀਆਂ ਆਪਣੀ ਇਸ ਇੰਟਰਵਿਊ ਨਾਲ ਸੇਫ ਹੋ ਜਾਣਗੇ।
ਹਾਂ, ਸੇਫ ਹੋਣਗੇ।
ਤਾਂ ਹੁਣ ਜੇ ਉਹ ਚਾਹੁੰਦੇ ਨੇ ਲੋਕ ਸ਼ੇਅਰ ਕਰਨਗੇ ਇਹਨੂੰ ਵੀਡੀਓ ਨੂੰ, ਤਾਂ ਉਹ ਬਹੁਤ ਸਾਰੇ ਲੋਕਾਂ ਦੀ ਇਦਾਂ ਦੀ ਹਰਕਤ ਦੇ ਵਿੱਚੋਂ ਜਾਂ ਹੋਰਾਂ ਚੀਜ਼ਾਂ, ਦੇਖੋ ਬਾਈ ਬਹੁਤ ਅਸਰ ਹੁੰਦਾ।
ਜੀ ਜੀ ਜੀ। ਹੂੰ। ਹਾਂ।
ਮੈਂ ਪਰਮਿੰਦਰ ਆਪਣੀਆਂ ਪਹਿਲੀਆਂ ਇੰਟਰਵਿਊਆਂ ਦੇ ਵਿੱਚ ਵੀ ਬਹੁਤ ਸਾਰੀਆਂ ਆਪਾਂ ਨੇ ਕਰੀਆਂ ਇੰਟਰਵਿਊਆਂ ਨਾ, ਉਹਨਾਂ ਦਾ ਵੀ ਬਹੁਤ ਅਸਰ ਹੋਇਆ ਲੋਕਾਂ ਤੱਕ, ਅਵੇਅਰ ਹੋਏ ਨੇ ਲੋਕ, ਤਾਂ ਇਹਦਾ ਵੀ ਬਹੁਤ ਅਸਰ ਪਊਗਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਬਹੁਤ ਪੈਂਦਾ ਜੀ, ਹਾਂ। ਹੂੰ ਹੂੰ।
ਜਿਹੜੀ ਖਾਸ ਕਰਕੇ ਆਹ ਚੀਜ਼ ਆ ਜਿਹੜੀ ਠੱਗੀ ਲਗਾਤਾਰ ਆ, ਇਹ ਤੋਂ ਲੋਕ ਤਿੰਨਾਂ ਚਾਰਾਂ ਠੱਗੀਆਂ ਦੇ ਉੱਤੇ ਬਚਣ ਦੀ ਕੋਸ਼ਿਸ਼ ਹੋਊਗੀ।
ਜੀ ਜੀ। ਸੋ ਦੋਸਤੋ, ਬਹੁਤ ਅਹਿਮ ਜਾਣਕਾਰੀ ਕੁਲਵੀਰ ਸਿੰਘ ਜੀ ਨੇ ਦਿੱਤੀ ਆ। ਦੇਖੋ, ਕਿਤੇ ਨਾ ਕਿਤੇ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ, ਬਹੁਤ ਵੱਡਾ ਰੋਲ ਕੁਲਵੀਰ ਜੀ ਨੇ ਨਿਭਾਇਆ, ਹਨਾ। ਇਹ ਸਾਡੇ ਖੂਨ ਦੇ ਵਿੱਚ ਜਾਂ ਸਾਡੇ ਪਿਛੋਕੜ ਤੋਂ ਹੀ ਹੁੰਦੀ ਆ ਵੀ ਅਸੀਂ ਸਮਾਜ ਲਈ ਕੁਝ ਚੰਗੇ, ਕੋਈ ਕਿਸ ਤਰੀਕੇ ਦੀ ਮਦਦ ਕਰਦਾ ਸਮਾਜ ਨੂੰ, ਕੋਈ ਕਿਸ ਤਰੀਕੇ ਨਾਲ ਸੁਧਾਰਦਾ, ਹਨਾ। ਇਹ ਬਹੁਤ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਉੱਪਰ ਗੀਤ ਵੀ, ਸੰਗੀਤ ਜਾਂ ਟੈਲੀਫਿਲਮਾਂ, ਬਹੁਤ ਸਾਰੀਆਂ ਫਿਲਮਾਂ ਨੇ ਜਿਹੜੀਆਂ ਉਹ ਕਰਦੇ ਨੇ, ਤੇ ਕਿਸਾਨੀ ਅੰਦੋਲਨ ਵਿੱਚ ਤਾਂ ਬਹੁਤ ਵੱਡੀ ਭੂਮਿਕਾ ਰਹੀ ਆ। ਸੋ ਲਗਾਤਾਰ ਅਸੀਂ ਕੁਲਵੀਰ ਜੀ ਨਾਲ ਇਦਾਂ ਦੇ ਕੋਈ ਵੀ ਮੁੱਦਾ ਹੁੰਦਾ ਪੰਜਾਬ ਦਾ, ਨੌਜਵਾਨੀ ਦਾ, ਉਹਦੇ ਲਈ ਸੰਘਰਸ਼ ਕਰਦੇ ਰਹਿੰਦੇ ਹਾਂ। ਤੇ ਕੁਲਵੀਰ ਸਿੰਘ, ਇੱਕ ਲਾਸਟ, ਚਲੋ ਆਪਾਂ ਇੱਕ ਅੱਧਾ ਮਿੰਟ ਦਾ ਲਵਾਂਗੇ ਸਵਾਲ ਵੀ ਕਿਉਂ ਪੰਜਾਬ ਹੀ ਟਾਰਗੇਟ ਕੀਤਾ ਜਾ ਰਿਹਾ, ਕੀ ਗੱਲਬਾਤ ਹੈ ਇਹ ਪੰਜਾਬ ਵਿੱਚ ਨੌਜਵਾਨ ਜਾਂ ਹੋਰ ਪਾਸੇ ਵੀ ਹੋ ਸਕਦਾ? ਤੁਸੀਂ ਤਾਂ ਹੁਣ ਵਿਚਰਦੇ ਰਹਿੰਦੇ ਹੋ ਪੂਰੇ ਦੁਨੀਆ ਦੇ ਵਿੱਚ, ਜਾਂਦੇ ਹੋ ਇੰਡੀਆ 'ਚ ਖਾਸ ਕਰਕੇ।
ਦੇਖੋ ਠੱਗਾਂ ਦਾ ਕੋਈ ਏਰੀਆ ਨਹੀਂ ਹੁੰਦਾ, ਉਹਦਾ ਤਾਂ ਮੂੰਹ ਪਿਆ ਮਾਸ, ਉਹਨਾਂ ਦਾ ਕਹਿੰਦਾ ਜਿਵੇਂ ਹੁਣ ਕਹਿੰਦਾ ਮੋਦੀ ਨੇ 100 ਕਰੋੜ ਦੇ ਸ਼ੇਰ ਲਿਆਂਦੇ, ਉਹ ਸ਼ੇਰ ਲਿਆਂਦੇ, ਜੇ ਉਹਨੂੰ ਜੰਗਲ 'ਚ ਛੱਡਤੇ, ਉਹਨਾਂ ਨੇ ਕਿਹੜਾ ਹੁਣ ਜੇ ਕਿਤੇ ਪਿੰਡ 'ਚ ਨੂੰ ਆ ਗਿਆ ਕਿਸੇ ਦੇ, ਹੈਂ, ਉਹਨੇ ਕਿਹੜਾ ਬਖਸ਼ਣਾ ਮੁੰਡਾ ਬੰਦਾ ਬਖਸ਼ਣਾ, ਉਹਨੇ ਕਿਹੜਾ ਜਾਨਵਰ ਬਖਸ਼ਣਾ, ਉਹਨੇ ਕਿਹੜਾ ਇਹਨਾਂ ਦੀ ਗਊ ਮਾਤਾ ਬਖਸ਼ਣੀ ਆ।
ਠੀਕ ਹੈ ਜੀ। ਹਾਂ ਹਾਂ, ਸ਼ੇਰ ਚੀਤੇ। ਹਾਂ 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 ਹਾਂ।
ਜਿਹੜੇ ਸ਼ੇਰ ਨੇ ਜਿੱਧਰ ਨੂੰ ਮੂੰਹ ਕਰ ਲਿਆ ਉੱਧਰ ਨੂੰ ਖਾ ਲੈਣੇ ਨੇ।
ਠੀਕ ਹੈ ਜੀ।
ਸੋ ਇਹਨਾਂ ਨੂੰ ਖੂਨ ਮੂੰਹ ਪਿਆ ਹੋਇਆ ਭਰਿਆ।
ਹਾਂ,
ਪਰ ਇਹ ਸਪੈਸ਼ਲ ਜੇ ਕਿਸੇ ਹੋਰ ਸਟੇਟ ਦੇ ਵਿੱਚ ਕਰਦੇ ਨੇ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਕਰਦੇ ਨੇ, ਤਾਂ ਉੱਥੇ ਦੀਆਂ ਸਰਕਾਰਾਂ ਅਵੇਅਰ ਨੇ, ਉਹ ਲੋਕਾਂ ਨੂੰ ਛੇਤੀ ਇਨਸਾਫ ਦੇ ਦਿੰਦੀਆਂ ਨੇ, ਉਹ ਲੋਕਾਂ ਨਾਲ ਠੱਗੀ ਤੋਂ ਬਚਾਉਂਦੀਆਂ ਨੇ।
ਠੀਕ ਹੈ ਜੀ। ਅਵੇਅਰ ਵੀ ਨੇ। ਹਾਂ ਹਾਂ। ਜੀ।
ਸਾਡੀ ਸਰਕਾਰ ਖਾਸ ਕਰਕੇ ਪੰਜਾਬ ਦੀ ਸਰਕਾਰ ਸੱਚੀ ਅਵੇਸਲੀ ਹੋਈ ਆ, ਸੱਚੀ ਸੁੱਤੀ ਪਈ ਆ, ਉਹ ਇਸ ਪਾਸੇ ਨੂੰ ਜਾ ਹੀ ਨਹੀਂ ਰਹੀ।
ਹਾਂ ਹਾਂ ਹਾਂ। ਹੂੰ।
ਸਗੋਂ ਇੰਨੀ ਛੇਤੀ ਸਭ ਤੋਂ ਪਹਿਲਾਂ ਠੱਗੀ ਹੋਏ ਪੈਸੇ ਨੂੰ ਉਹਨੂੰ ਦੇਖੋ, ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਲੀ ਪਰਨੀਤ ਨਾਲ ਠੱਗੀ ਵੱਜੀ ਦੀ ਆ, 24 ਘੰਟੇ ਦੇ ਅੰਦਰ ਅੰਦਰ ਬੰਦੇ ਫੜੇ ਵੀ ਜਾਂਦੇ ਨੇ ਤੇ ਪੈਸੇ ਵੀ ਰਿਕਵਰ ਹੋ ਜਾਂਦੇ ਨੇ।
ਹਾਂ। ਜੀ। ਹਾਂ, ਸਭ ਕੁਝ ਹੋ ਸਕਦਾ, ਬਿਲਕੁਲ ਸਭ ਕੁਝ ਹੋ ਜਾਂਦਾ, ਬਿਲਕੁਲ।
ਔਰ ਕਿਸੇ ਹੋਰ ਨੌਜਵਾਨ ਦੇ ਇੱਥੇ ਰੋਜ਼ ਠੱਗੀਆਂ ਹੋਈਆਂ ਨੇ, ਇੱਥੋਂ ਤੱਕ ਕਿ ਲੋਕਾਂ ਨੇ ਹਸਪਤਾਲਾਂ ਵਾਸਤੇ ਫੀਸਾਂ ਇਕੱਠੀਆਂ ਕਰੀਆਂ ਹੋਈਆਂ ਸੀਗੀਆਂ, ਹਸਪਤਾਲਾਂ ਦੇ ਵਿੱਚ ਇਲਾਜ ਅਧੀਨ ਪੈਸੇ ਪਏ ਸੀਗੇ, ਉਹ ਵੀ ਇਹ ਠੱਗਾਂ ਨੇ ਠੱਗੀ ਛੱਡੇ ਨਹੀਂ ਹੈਗੇ, ਉਹ ਵੀ ਲੋਕਾਂ ਦੇ ਕੋਲੋਂ ਖੋਹ ਲਏ ਗਏ ਨੇ।
ਹੂੰ ਹੂੰ ਹੂੰ। ਰੋਜ਼ ਹੁੰਦੀ ਹੈ। ਹੂੰ। ਹਾਂ। ਹੂੰ ਹੂੰ
ਸੋ ਇਸ ਤਰੀਕੇ ਦਾ ਇਹ ਸਾਰਾ ਜਿਹੜਾ ਚੱਲਦਾ, ਮੈਨੂੰ ਲੱਗਦਾ ਕਿ ਠੱਗਾਂ ਦਾ ਕੋਈ ਮੂੰਹ ਸਿਰ ਨਹੀਂ ਹੁੰਦਾ।
ਹੂੰ।
ਸੋ ਮੈਂ ਇੰਨਾ ਕੁ ਜ਼ਰੂਰ ਦੱਸਣਾ ਚਾਹੁੰਦਾ।
ਜੀ। ਸੋ ਦੋਸਤੋ, ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ। ਪਤਾ ਕੀ ਗੱਲ ਆ, ਜਿਵੇਂ ਗੱਲ ਇਹ ਆ ਵੀ ਜਿੱਥੇ ਆਪਾਂ ਸੋਸ਼ਲ ਮੀਡੀਆ ਦੇਖਦੇ ਨੇ ਬੈਨੀਫਿਟ ਨੇ, ਉੱਥੇ ਬਹੁਤ ਸਾਰੇ ਨੁਕਸਾਨ ਵੀ ਨੇ। ਸੋ ਭਰਾਵੋ, ਥੋੜ੍ਹਾ ਜਿਹਾ ਅਵੇਅਰ ਹੋਵੋ, ਜਾਗੋ। ਪਹਿਲਾਂ ਤਾਂ ਫੋਨ ਕਾਲਸ ਆਉਂਦੀਆਂ ਸੀ, ਸਾਰਿਆਂ ਆਪਾਂ ਰਿਕਾਰਡਿੰਗਾਂ ਪਾਤੀਆਂ, ਪਰ ਆਹ ਜਿਹੜੀ ਨਵੀਆਂ ਠੱਗੀਆਂ ਵੱਜ ਰਹੀਆਂ ਨੇ, ਇਮੀਗ੍ਰੇਸ਼ਨ ਵਾਲਾ ਕਹਿ ਰਹੇ ਨੇ ਵੀ ਉਹ ਏਜੰਟ ਘਰੇ ਆ ਜਾਂਦੇ ਨੇ, ਜਾਂ ਜਿਹੜਾ ਕੁੜੀਆਂ ਮੁੰਡਿਆਂ ਨੂੰ ਫੋਨਸ ਕਰਦੀਆਂ ਨੇ, ਫੇਸਬੁੱਕ ਤੇ ਲੱਭ ਲੈਂਦੀਆਂ ਨੇ, ਤੁਹਾਡੀ ਪ੍ਰੋਫਾਈਲ ਥੋੜ੍ਹੀ ਦੇਖ ਲੈਂਦੀਆਂ ਨੇ ਵੀ ਮੁੰਡਾ ਗੱਡੀ 'ਚ ਖੜਾ, ਮੁੰਡਾ ਗੱਡੀਆਂ 'ਚ ਘੁੰਮਦਾ, ਕਿਸ ਤਰੀਕੇ ਨਾਲ ਅਸੀਂ। ਅੱਛਾ ਕੁਲਵੀਰ ਜੀ, ਇੱਕ ਫੋਨ ਵੀ ਜ਼ਿਆਦਾਤਰ ਦੇਖਿਆ ਰਾਤ ਨੂੰ ਕਰਦੀਆਂ ਨੇ ਵੀਡੀਓ ਕਾਲ, ਜੇ ਖਾਸ ਸੱਚ ਨਾ।
ਹਾਂ, ਕਿਉਂਕਿ ਹਰ ਚੀਜ਼ ਦਾ ਸਮਾਂ ਹੁੰਦਾ ਨਾ, ਕਿਉਂਕਿ ਇਸ ਟਾਈਮ ਮੇਰੇ ਨਾਲ ਛੇਤੀ ਇਨਵੋਲਵ ਹੋ ਜਾਊਗਾ ਜਾਂ ਉਸ ਰਿਹਾ ਜਾਂ ਉਹਨੂੰ ਪਹਿਲਾਂ ਕਰ ਦੇਣਾ ਵੀ ਤੂੰ ਇਕੱਲਾ ਹੋ, ਮਤਲਬ ਉਹ ਇਹ ਨਾਲ ਰਾਤ ਨੂੰ 11 ਕੁ ਵਜੇ ਦੇ ਕਰੀਬ ਚ ਉਹ ਰਾਤ ਨੂੰ ਮੈਂ ਚੱਕੀ ਨਹੀਂ, ਮੈਂ ਦਿਨ ਸਵੇਰੇ ਚੱਕੀ, ਮਤਲਬ ਕਾਲਾਂ ਆਉਂਦੀਆਂ ਰਹਿੰਦੀਆਂ ਲਗਾਤਾਰ, ਖਾਸ ਕਰਕੇ ਸ਼ਾਮ ਨੂੰ ਕਰਨਗੀਆਂ, ਕਿਉਂਕਿ ਹਰ ਚੀਜ਼ ਦਾ ਇੱਕ ਟਾਈਮ ਹੁੰਦਾ ਨਾ, ਜਿਵੇਂ ਪੈਗ ਲਾਉਣ ਵਾਲੇ ਨੇ ਸ਼ਰਾਬ ਦੇ ਰਹਿਣਾ।
ਹਾਂ ਹਾਂ, ਉਹ ਚੀਜ਼ ਆ। ਹਾਂ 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 ਹੂੰ ਜੀ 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 ਜੀ।
ਚਲੋ ਚਲੋ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਹੁਤ ਅਹਿਮ ਜਾਣਕਾਰੀ ਕੁਲਵੀਰ ਜੀ ਕੋਈ ਮੁਸ਼ਕਾਬਾਦ ਜੀ ਨਾਲ ਤੁਹਾਡੀ ਸਾਂਝੀ ਕੀਤੀ ਆ। ਤੁਸੀਂ ਉਮੀਦ ਕਰਦਾ ਤੁਸੀਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਜਿਹੜਾ ਸਾਡੇ ਪੰਜਾਬ ਦਾ ਅੱਜ ਨੌਜਵਾਨ ਕਿਸੇ ਪਾਸੇ ਨੂੰ ਹੋ ਰਿਹਾ ਜਾਂ ਠੱਗੀਆਂ ਦਾ ਸ਼ਿਕਾਰ ਹੋ ਰਿਹਾ, ਵੀ ਉਹ ਤੋਂ ਅਸੀਂ ਬਚ ਕੇ ਰਹਿਣਾ। ਸੋ ਤੁਸੀਂ ਜਿਹੜੇ ਸ਼ਬਦ ਚੈਨਲ ਦੇ ਨਾਲ, ਮੈਂ ਤੁਹਾਡੇ ਨਾਲ ਪ੍ਰਵਿੰਦਰ ਔਜਲਾ, ਧੰਨਵਾਦ।